ਇਹ ਮੰਗਾਂ ਕਿਉਂ ਨਹੀਂ ਮੰਨੀਆਂ ਜਾ ਰਹੀਆਂ, ਕਿਉਂ ਕੱਲ ਲੋਕ ਨਾਰਾਜ਼ ਹੋਏ, ਕਿੱਥੇ ਕਿੱਥੇ ਹੋਏ, ਉਹ ਵੀ ਤੁਹਾਨੂੰ ਦੱਸਾਂਗੇ, ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸਾਡੇ ਸਟੂਡੀਓ ਚੋਂ ਹੀ ਸੰਜੀਵ ਸ਼ਰਮਾ ਜੀ, ਸਾਡੇ ਸੀਨੀਅਰ ਪੱਤਰਕਾਰ ਚੈਨਲ ਦੇ, ਉਹਨਾਂ ਨਾਲ ਕਰਦੇ ਹਾਂ ਇਸ ਪੂਰੇ ਵਿਸ਼ੇ ਤੇ ਸਲਾਹ ਮਸ਼ਵਰਾ। ਜੀ ਸ਼ਰਮਾ ਜੀ, ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਕਰਦਾ ਜੀ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸ਼ਰਮਾ ਜੀ, ਕੱਲ ਪੰਜਾਬ ਦੀ ਬੰਦ ਕਾਲ ਤੇ ਦੇਖੋ ਆਮ ਲੋਕ ਬਹੁਤ ਨਾਰਾਜ਼ ਹੋਏ, ਹਾਲਾਂਕਿ ਲੋਕਾਂ ਨੇ ਸਮਰਥਨ ਦਿੱਤਾ, ਅਸੀਂ ਇਹ ਨਹੀਂ ਕਹਿੰਦੇ ਸਮਰਥਨ ਮਿਲਿਆ ਪੂਰਾ, ਤੇ ਕੱਲ ਪਰ ਜਿਹੜੇ ਸਵਰਨ ਸਿੰਘ ਪੰਧੇਰ ਹੈ ਉਹ ਮੰਨਦੇ ਹੀ ਨਹੀਂ, ਉਹ ਤਾਂ ਕਹਿੰਦੇ ਸਾਨੂੰ ਤਾਂ ਕਹਿੰਦੇ ਪੂਰਾ ਸਮਰਥਨ ਦਿੱਤਾ ਲੋਕਾਂ ਨੇ। ਦੇਖੋ
ਬਿਲਕੁਲ ਬਿਲਕੁਲ, ਪੰਧੇਰ ਸਾਹਿਬ ਦੀ ਬਿਲਕੁਲ ਗੱਲ ਸਹੀ ਹੈ, ਸਮਰਥਨ ਮਿਲਿਆ ਜੀ, ਇਹਦੇ ਵਿੱਚ ਕੋਈ ਸ਼ੱਕ ਤਾਂ ਹੈ ਹੀ ਨਹੀਂ ਜੀ।
ਜੀ।
ਲੇਕਿਨ ਮੈਂ ਨਾਲ ਦੀ ਨਾਲ ਇਹ ਕਹਿ ਰਿਹਾ ਵੀ ਜਿਹੜਾ ਉਹ ਸਮਰਥਨ ਮਿਲਿਆ, ਇੱਕ ਸਮਰਥਨ ਮਿਲਣਾ ਹੁੰਦਾ, ਇੱਕ ਸਮਰਥਨ ਧੱਕੇ ਨਾਲ ਲੈਣਾ ਹੁੰਦਾ
ਜੀ।
ਇੱਥੇ ਸਮਰਥਨ ਮਿਲਿਆ ਨਹੀਂ ਕਹਿ ਸਕਦੇ, ਇੱਥੇ ਸਮਰਥਨ ਧੱਕੇ ਨਾਲ ਲਿਆ ਕਹਿ ਸਕਦੇ ਆ।
ਜੀ ਜੀ ਜੀ
ਦੇਖੋ ਸਮਰਥਨ ਦਾ ਕਾਰਨ ਕੀ ਹੈ ਜੀ? ਪਹਿਲਾ ਕਾਰਨ ਇਹ ਹੈ ਵੀ ਡੱਲੇਵਾਲ ਸਾਹਿਬ ਨੂੰ ਦੇਖਦੇ ਹੋਏ ਲੋਕਾਂ ਨੇ ਕਿਤੇ ਨਾ ਕਿਤੇ ਰਹਿਮਦਿਲੀ ਦਿਖਾਈ ਹੈ ਜੀ।
ਜੀ, ਸਹੀ ਗੱਲ ਹੈ।
ਦੂਜੀ ਗੱਲ, ਪ੍ਰਧਾਨ ਜੀ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਪ੍ਰਧਾਨ ਜੀ ਸੋਸ਼ਲ ਮੀਡੀਆ ਦਾ ਜ਼ਮਾਨਾ, ਮੋਬਾਈਲ ਤੁਹਾਡੇ ਹੱਥ 'ਚ ਵੀ ਆ, ਚੱਕ ਕੇ ਤੁਸੀਂ ਪੂਰੇ ਪੰਜਾਬ ਦੇ ਵਿੱਚੋਂ ਜਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਜਾਂ ਜਿੰਨੇ ਲੋਕ ਪਰੇਸ਼ਾਨ ਹੋ ਰਹੇ ਆ, ਉਹਨਾਂ ਤੇ ਨਜ਼ਰ ਮਾਰ ਲਓ ਥੋੜੀ ਜੀ।
ਜੀ।
ਤੀਜੀ ਗੱਲ, ਇਹੀ ਜਿਹੜੇ ਇਹਨਾਂ ਦੀ ਗਲਤਫਹਿਮੀ ਹੈ, ਇਹ ਜਿਹੜੀ ਸਿੱਖ ਜਥੇਬੰਦੀਆਂ ਜਾਂ ਜਿਹੜੇ ਲੋਕ ਪ੍ਰਧਾਨ ਆ, ਇਹਨਾਂ ਦੀ ਜਿਹੜੀ ਗਲਤਫਹਿਮੀ, ਇਹੀ ਗਲਤਫਹਿਮੀ ਹੈ, ਕਿਉਂਕਿ ਹਵਾ 'ਚ ਮੁੱਕੇ ਮਾਰਦੇ ਰਹਿੰਦੇ ਆ ਇਹ ਲੋਕ। ਮੈਂ ਸਿੱਧਾ ਸਪਸ਼ਟ ਸ਼ਬਦਾਂ 'ਚ ਕਹੂੰਗਾ।
ਨਹੀਂ ਨਹੀਂ, ਸਹੀ ਹੈ ਜੀ।
ਕਿਉਂਕਿ ਉਹ ਹਵਾ 'ਚ ਮੁੱਕਾ ਮਾਰਿਆ ਹੋਇਆ, ਕਿਤੇ ਲੱਗ ਗਿਆ ਕਿਤੇ ਨਹੀਂ ਲੱਗ ਗਿਆ, ਇਹ ਅੰਦਾਜ਼ੇ ਹੈ। ਇਸੀ ਕਰਕੇ ਜਿਹੜਾ ਅੱਜ ਧਰਨਾ ਸਾਡਾ ਉਹ ਧਰਨਾ ਬਣ ਕੇ ਰਹਿ ਗਿਆ। ਉਹ ਅੱਜ ਜੇ ਅਸੀਂ ਦੇਖਿਆ ਜਾਵੇ 4 ਸਾਲ ਹੋ ਗਏ ਧਰਨੇ ਨੂੰ ਚੱਲਦੇ ਨੂੰ, ਸਿਰਫ ਇਸੀ ਵਹਿਮ ਦੇ ਮਾਰੇ ਇਹ ਲੋਕ ਜਿਹੜੇ ਇਹ ਵਹਿਮ ਪਾਲ ਕੇ ਬੈਠ ਜਾਂਦੇ ਆ ਵੀ ਆਹ ਸਾਡੇ ਨਾਲ ਆ, ਉਹ ਸਾਡੇ ਨਾਲ ਆਹ ਹੋ ਗਿਆ, ਉਹ ਹੋ ਗਿਆ, ਇਹੀ ਗੱਲਾਂ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਲੋਕ ਪਿੱਛੇ ਰਹਿ ਗਏ ਆ ਜੀ। ਚੌਥੀ ਗੱਲ ਮੈਂ ਕਰੂੰਗਾ ਵੀ ਪ੍ਰਧਾਨ ਜੀ ਠੀਕ ਹੈ, ਧਰਨਾ ਲੱਗਿਆ ਹੋਇਆ, ਪੰਜਾਬ ਬੰਦ ਦੀ ਤੁਸੀਂ ਕਾਲ ਦਿੱਤੀ ਹੈ, ਲੋਕਾਂ ਨੇ ਤੁਹਾਡਾ ਕਿਤੇ ਨਾ ਕਿਤੇ ਸਮਰਥਨ ਕਰਿਆ, ਤੁਸੀਂ ਵੀ ਲੋਕਾਂ ਦਾ ਸਮਰਥਨ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਇੱਕ ਪਾਸੇ ਤਾਂ ਕਹਿ ਰਹੇ ਆ ਵੀ ਅਸੀਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਦੀ ਛੂਟ ਦਿੱਤੀ ਹੋਈ ਹੈ, ਜੋ ਕਿ ਪੂਰੇ ਹਿੰਦੁਸਤਾਨ 'ਚ ਜਦੋਂ ਲੋਕਡਾਊਨ ਹੋਇਆ ਸੀਗਾ ਉਸ ਟਾਈਮ ਵੀ ਦਿੱਤੀਆਂ ਗਈਆਂ ਸੀ। ਅਸੀਂ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਦੇਖ ਰਹੇ ਹਾਂ ਪੰਜਾਬ ਦੇ ਵੱਖ-ਵੱਖ ਇਲਾਕਿਆਂ ਤੋਂ, ਕੋਈ ਦਵਾਈ ਲੈਣ ਲਈ ਬੰਦਾ ਪਰੇਸ਼ਾਨ ਹੋ ਰਿਹਾ, ਕੋਈ ਕੁਛ ਲੈਣ ਲਈ ਪਰੇਸ਼ਾਨ ਹੋ ਰਿਹਾ, ਕੋਈ ਕਿਤੇ ਜਾਣ ਲਈ ਪਰੇਸ਼ਾਨ ਹੋ ਰਿਹਾ। ਹਾਲਾਂਕਿ ਇਹ ਚੀਜ਼ਾਂ ਪਹਿਲੇ ਹੀ ਕਲੀਅਰ ਕਰ ਦਿੱਤੀਆਂ ਗਈਆਂ ਸੀ ਵੀ ਐਮਰਜੈਂਸੀ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿਣਗੀਆਂ, ਕਈ ਚੀਜ਼ਾਂ ਇਦਾਂ ਦੀਆਂ ਹੋਣਗੀਆਂ ਵੀ ਜੋ ਉਹਨਾਂ ਨੂੰ ਬੰਦ ਦੇ ਦੌਰਾਨ ਉਹਨਾਂ ਨੂੰ ਲੋਕਾਂ ਨੂੰ ਜਾਂ ਉਹਨਾਂ ਕੰਮਾਂ ਨੂੰ ਰੋਕਿਆ ਨਹੀਂ ਜਾਊਗਾ। ਲੇਕਿਨ ਕਿਤੇ ਨਾ ਕਿਤੇ ਜੋ ਪੰਜਾਬ ਬੰਦ ਕਰਾਉਣ ਦੇ ਅੱਗੇ ਲੋਕ ਆਉਂਦੇ ਆ ਜਾਂ ਇਹਨਾਂ ਦੀ ਜਿਹੜੀ ਟੀਮ ਹੁੰਦੀ ਆ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਇਹ ਲੋਕ ਵਫਦ ਇਕੱਠਾ ਹੋਇਆ ਵਾ ਹੁੰਦਾ, ਕਈ ਲੋਕ ਤਾਂ ਬੜੀ ਸਹਿਜ ਤਰੀਕੇ ਦੇ ਨਾਲ ਗੱਲ ਕਰਦੇ ਆ। ਮੰਨ ਲਓ ਹੁਣ ਕਿਸੇ ਭਰਾ ਨੇ ਦੁਕਾਨ ਖੋਲੀ ਹੋਈ ਹੈ, ਕਿਸੇ ਦਾ ਜੀ ਨਹੀਂ ਜੀ ਕਰਦਾ ਵੀ 100 ਦੁਕਾਨਾਂ ਬੰਦ ਆ ਇੱਕ ਖੋਲੂਗਾ, ਲੇਕਿਨ ਕੋਈ ਮਜਬੂਰੀ ਹੁੰਦੀ ਆ, ਕੋਈ ਪ੍ਰੋਬਲਮ ਹੁੰਦੀ ਆ, ਅਗਰ ਉਹਨੂੰ ਬੰਦ ਕਰਾਉਣ ਵਾਸਤੇ ਚਾਰ ਭਰਾ ਆਉਣੇ ਆ ਜਿਹੜੇ ਤਾਂ ਬੜੇ ਪਿਆਰ ਦੇ ਨਾਲ ਬੋਲਦੇ ਆ, ਉਹਨਾਂ ਦੀ ਕੋਈ ਪ੍ਰੋਬਲਮ ਨਹੀਂ। ਬਹੁਤ ਸਾਡੇ ਕਿਸਾਨ ਭਰਾ ਹੈ ਜਿਨ੍ਹਾਂ ਨੇ ਬੜੀ ਹਲੀਮੀ ਦੇ ਨਾਲ, ਬੜੀ ਇੱਕ ਨਿਮਰਤਾ ਦੇ ਨਾਲ ਲੋਕਾਂ ਨੂੰ ਬੇਨਤੀ ਕਰਕੇ ਦੁਕਾਨਾਂ ਬੰਦ ਕਰਾਈਆਂ ਜਾਂ ਕੰਮਕਾਰ ਬੰਦ ਕਰਾਇਆ। ਲੇਕਿਨ ਕਈ ਜਗ੍ਹਾ ਹੁੱਲੜਬਾਜੀ ਜਾਂ ਜਿਹਨੂੰ ਕਹਿ ਦਿੰਦੇ ਆ ਮੁੰਡਾ ਖੁੰਡਾ ਜਾਂ ਜਿਹੜਾ ਜੋ ਨੌਜਵਾਨ ਹੈ ਸਾਡਾ, ਉਹਨਾਂ ਦਾ ਬੰਦ ਕਰਾਉਣ ਦਾ ਤਰੀਕਾ ਗਲਤ ਜਾਂ ਮਿਸਬਿਹੇਵ ਕਰਨਾ, ਬਹਿਸਬਾਜ਼ੀ ਕਰਨੀ। ਇੱਕ ਕਿਸਾਨ ਤਾਂ ਇੱਥੋਂ ਤੱਕ ਵੀ ਕਹਿ ਰਿਹਾ ਤਾ ਵੀ ਤੁਸੀਂ ਸਾਡੀ ਕਮਾਈ ਖਾਂਦੇ ਆ। ਮੈਂ ਉਸ ਕਿਸਾਨ ਨੂੰ ਚੈਨਲ ਦੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਵੀ ਤੁਹਾਡੀ ਕਮਾਈ ਦੂਸਰਾ ਕਿੱਦਾਂ ਖਾ ਜਾਊਗਾ?
ਜੀ ਜੀ ਜੀ
ਤੁਸੀਂ ਆਪਣੀ ਮਿਹਨਤ ਕਰਕੇ ਖਾਂਦੇ ਆ, ਅਗਲਾ ਆਪਣੀ ਮਿਹਨਤ ਕਰਕੇ ਖਾਂਦਾ। ਹਾਂ ਠੀਕ ਹੈ, ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਵੀ ਅਸੀਂ ਪੰਜਾਬ ਦੇ ਹੱਕਾਂ ਲਈ ਲੜਦੇ ਹਾਂ, ਅਸੀਂ ਹਿੰਦੁਸਤਾਨ ਦੇ ਹੱਕਾਂ ਲਈ ਲੜਦੇ ਹਾਂ, ਦੂਜੇ ਪਾਸੇ ਤੁਸੀਂ ਗਲ 'ਚ ਅੰਗੂਠਾ ਦੇ ਕੇ ਅਗਲੇ ਤੇ ਮਨਵਾਉਣਾ ਚਾਹੁੰਦੇ ਵੀ ਹਾਂ ਅਸੀਂ ਤੁਹਾਡੇ ਨਾਲ ਆ। ਕਹਿਣ ਦਾ ਮਤਲਬ ਇਹ ਹੈ, ਨਾਲ ਧੱਕੇ ਨਾਲ ਨਹੀਂ ਹੋਇਆ ਜਾਂਦਾ ਹੁੰਦਾ, ਨਾਲ ਲੋਕਾਂ ਨੂੰ ਲਿਆ ਜਾਂਦਾ ਜਾਂ ਲੋਕ ਖੁਦ ਉੱਠ ਕੇ ਲੱਗਦੇ ਆ ਨਾਲ ਵੀ ਹਾਂ ਅਸੀਂ ਤੁਹਾਡੇ ਨਾਲ ਆ। ਸਭ ਤੋਂ ਵੱਡਾ ਜਿਹੜਾ ਅਸਰ ਪਿਆ ਇਸ ਚੀਜ਼ ਦਾ, ਡੱਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਲੋਕਾਂ ਨੇ ਸਮਰਥਨ ਦਿੱਤਾ। ਲੇਕਿਨ ਪੰਜਾਬ ਬੰਦ ਕਰਨ ਦੇ ਨਾਲ ਮੈਂ ਪਹਿਲਾਂ ਵੀ ਕਹਿੰਦਾ ਸੀ ਵੀ ਮਸਲਾ ਹੱਲ ਨਹੀਂ ਹੋਣਾ, ਸੈਂਟਰ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਣੀ, ਨਾ ਜੋ ਕਿ ਹੁਣ ਵੀ ਨਹੀਂ ਸਰਕੀ, ਨਾ ਅੱਗੇ ਨੂੰ ਸਰਕੂਗੀ।
ਜੀ
ਤੁਸੀਂ ਨਸ ਦਬਾਉਣ ਦੀ ਜ਼ਰੂਰਤ ਹੈ, ਤੁਹਾਨੂੰ ਨਸ ਦਬਾਉਣ ਦੀ ਜ਼ਰੂਰਤ ਹੈ ਸਰਕਾਰ ਦੀ, ਉਹ ਨਸ ਦਬਾਓ ਜਿਹੜੀ ਨਸ ਦਬਾਏ ਤੇ ਸਰਕਾਰ ਕਿਤੇ ਨਾ ਕਿਤੇ ਗੋਡਿਆਂ ਦੇ ਵੱਲ ਆ ਜਾਵੇ। ਤੁਸੀਂ ਨਸ ਦਬਾਉਣਾ ਤਾਂ ਦੂਰ ਦੀ ਗੱਲ, ਤੁਸੀਂ ਆਪਣਾ ਏਕਾ ਹੀ ਨਹੀਂ ਰੱਖ ਸਕਦੇ। ਮੈਂ ਸਿੱਧਾ ਸਪਸ਼ਟ ਸ਼ਬਦਾਂ 'ਚ ਕਹਿਣਾ, ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਅੱਜ ਡੱਲੇਵਾਲ ਸਾਹਿਬ ਦੀ ਜ਼ਿੰਮੇਵਾਰੀ ਸਾਰੀ ਉਹ ਸਿੱਖ ਜਥੇਬੰਦੀਆਂ ਦੀ ਹੈ, ਕਿਉਂਕਿ ਸਿੱਧਾ ਹੀ ਸਿੱਧਾ ਜ਼ਾਹਰ ਹੁੰਦਾ ਵੀ ਜਿਹੜਾ ਪਹਿਲਾ ਸੰਘਰਸ਼ ਹੋਇਆ ਸੀਗਾ ਦਿੱਲੀ ਦੇ ਵਿੱਚ, ਉਹ ਜਿਹੜੇ ਲੋਕ ਅੱਜ ਬੋਲਦੇ ਨਹੀਂ ਜਾਂ ਉਸ ਟਾਈਮ 32 ਜਥੇਬੰਦੀਆਂ ਅੱਗੇ ਲੱਗੀਆਂ ਹੋਈਆਂ ਸੀਗੀਆਂ, ਅੱਜ ਉਹ ਬੋਲਦੀਆਂ ਨਹੀਂ। ਅਸੀਂ ਸਿੱਧਾ ਹੀ ਸਿੱਧਾ ਕਹੂੰਗੇ ਵੀ ਜਾਂ ਤਾਂ ਸਰਕਾਰ ਦੇ ਨਾਲ ਗਿੱਟਮਿੱਟ ਕਰਕੇ ਉਹਨਾਂ ਨੇ ਕੋਈ ਨਾ ਕੋਈ ਆਪਣਾ ਜਿਹੜਾ ਜਿਹਨੂੰ ਕਹਿੰਦੇ ਨੇ ਫੈਸਲਾ ਲਿਆ ਹੋਇਆ ਵੀ ਅਸੀਂ ਅੱਗੇ ਨਹੀਂ ਆਉਣਾ, ਅਸੀਂ ਸਰਕਾਰ ਨੂੰ ਪਰੇਸ਼ਾਨ ਨਹੀਂ ਕਰਨਾ, ਜਾਂ ਫਿਰ ਕਿਤੇ ਨਾ ਕਿਤੇ ਅਸੀਂ ਸਿੱਧਾ ਕਹਿ ਦਿੰਦੇ ਹਾਂ ਵੀ ਜੋ ਲੋਕ ਪੈਸਿਆਂ ਨੂੰ ਦੇਖ ਕੇ ਵਿਕ ਜਾਂਦੇ ਆ। ਹੋ ਸਕਦਾ, ਮੈਂ ਇਹ ਨਹੀਂ ਕਹਿੰਦਾ, ਸਪਸ਼ਟ ਨਹੀਂ ਕਹਿ ਸਕਦਾ, ਲੇਕਿਨ ਹੋ ਸਕਦਾ ਵੀ ਕਿਤੇ ਨਾ ਕਿਤੇ ਪੈਸਾ ਵੀ ਚੱਲਿਆ ਹੋਵੇ ਕਿਸੇ ਜਥੇਬੰਦੀ ਨਾਲ, ਪੈਸੇ ਦੀ ਗੱਲਬਾਤ ਵੀ ਹੋਈ ਹੋਵੇ, ਜੋ ਕਿ ਸਾਨੂੰ ਮੋਰਚਾ ਉੱਠਣ ਤੋਂ ਬਾਅਦ ਜਾਂ ਧਰਨਾ ਚੁੱਕਣ ਤੋਂ ਬਾਅਦ ਜਾਂ ਧਰਨਾ ਬਰਬਲੀ ਚੁੱਕਣ ਤੇ ਬਾਅਦ ਸਾਨੂੰ ਪਤਾ ਚੱਲ ਰਿਹਾ ਵੀ ਧਰਨਾ ਬਰਬਲੀ ਕਿਉਂ ਚੁੱਕਿਆ ਗਿਆ, ਕਿ ਕਿਉਂਕਿ ਪੂਰੇ ਹਿੰਦੁਸਤਾਨ ਤੋਂ ਛੱਡੋ ਤੁਸੀਂ ਬਾਹਰ ਤੋਂ NRI ਭਰਾਵਾਂ ਦੀ ਵੀ ਕਿਤੇ ਨਾ ਕਿਤੇ ਹੈਲਪ ਆਉਂਦੀ ਸੀ, ਉਹਨਾਂ ਦਾ ਵੀ ਸਹਿਯੋਗ ਆਉਂਦਾ ਸੀ, ਲੇਕਿਨ ਕਿਤੇ ਨਾ ਕਿਤੇ ਤੁਸੀਂ ਬਰਬਲੀ ਉਸ ਧਰਨੇ ਨੂੰ ਚੱਕਿਆ। ਇਹਦਾ ਸਿੱਧਾ ਸਿੱਧਾ ਹੀ ਮਤਲਬ ਜਾਂਦਾ ਵੀ ਤੁਸੀਂ ਸਰਕਾਰ ਦੇ ਨਾਲ ਗਿੱਟਮਿੱਟ ਕਰਕੇ ਸਾਈਡ ਤੇ ਹੋ ਗਏ। ਹਾਂ, ਇੱਕ ਦੋ ਜਥੇਬੰਦੀਆਂ ਜਿਹੜੀਆਂ ਹੁਣ ਵੀ ਵਿਰੋਧ ਕਰਦੀਆਂ, ਹੋ ਸਕਦੀਆਂ ਉਹ ਵਿੱਚ ਨਾਲ ਨਾ ਸ਼ਾਮਲ ਹੋਣ, ਇਸੇ ਕਰਕੇ ਉਹ ਜਥੇਬੰਦੀਆਂ ਅੱਜ ਵਿਰੋਧ ਕਰ ਰਹੀਆਂ ਜੀ।
ਔਰ ਦੇਖੋ, ਜਿਵੇਂ ਕਿ ਤੁਸੀਂ ਗੱਲਬਾਤ ਕੀਤੀ ਕਿ ਕਿਸਾਨ ਪੰਧੇਰ ਸਾਹਿਬ ਦੀ ਐਮਰਜੈਂਸੀ ਸੇਵਾਵਾਂ ਦੀ, ਮੈਂ ਤੁਹਾਨੂੰ ਦੱਸ ਦਿੰਦਾ ਕਿ ਕੱਲ ਦੋ ਤਿੰਨ ਬੜੀਆਂ ਮੰਦਭਾਗੀਆਂ ਖਬਰਾਂ ਦੇਖਣ ਚ ਆਈਆਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਤੇ ਪਹਿਲਾਂ ਤਾਂ ਤੁਹਾਨੂੰ ਦੱਸ ਦਿੰਦਾ ਕਿ ਗੁਰਦਾਸਪੁਰ ਦੇ ਵਿੱਚ ਜਵਾਨ, ਸਾਡੀ ਆਰਮੀ ਦੇ ਜਵਾਨ ਜਿਹੜੇ ਕਿ ਸਾਡੇ ਬਾਰਡਰਾਂ ਦੀ ਰੱਖਿਆ ਕਰ ਰਹੇ ਨੇ, ਉਹਨਾਂ ਦੀ ਗੱਡੀਆਂ ਨੂੰ ਰੋਕ ਦਿੱਤਾ ਗਿਆ। ਉਹਨਾਂ ਨੂੰ ਜਿਹਨਾਂ ਡਿਊਟੀ ਜਾਣਾ ਸੀ, ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ। ਗਨੀਮਤ ਇਹ ਰਹੀ ਕਿ ਉੱਥੇ ਪੁਲਿਸ ਪ੍ਰਸ਼ਾਸਨ ਆ ਗਿਆ। ਪੁਲਿਸ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਕਿਸਾਨਾਂ ਨੂੰ ਸਮਝਾਇਆ ਗਿਆ ਕਿ ਇਹ ਤਾਂ ਬਾਰਡਰ ਤੇ ਸਾਡੀ ਸੁਰੱਖਿਆ ਕਰ ਰਹੇ ਨੇ, ਇਹਨਾਂ ਦੀ ਗਲਤੀ ਕੀ ਹੈ, ਇਹ ਕਿਹੜਾ ਤੁਹਾਡੇ ਕਾਨੂੰਨ ਕਰ ਸਕਦੇ ਨੇ, ਇਹ ਤਾਂ ਆਪ ਸਰਕਾਰੀ ਨੌਕਰ ਨੇ। ਤਾਂ ਉਹ ਪੁਲਿਸ ਅਫਸਰ ਦੀ ਕਿਤੇ ਨਾ ਕਿਤੇ ਗੱਲ ਮੰਨ ਕੇ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਜਾਣ ਦਿੱਤਾ ਗਿਆ। ਪਰ 4-5 ਘੰਟੇ ਤੱਕ ਇੱਕ ਬਹੁਤ ਜ਼ਿਆਦਾ ਬਹਿਸਬਾਜ਼ੀ ਹੋਈ ਕਿਸਾਨਾਂ ਤੇ ਆਰਮੀ ਵਾਲਿਆਂ 'ਚ। ਮਾਹੌਲ ਸ਼ਰਮਾ ਜੀ ਇਹ ਬਣ ਗਿਆ ਸੀ, ਉੱਥੇ ਕੁਝ ਵੀ ਹੋ ਸਕਦਾ ਹੈ, ਦੇਖੋ ਮੰਨਦੇ ਹੋ?
ਹਾਂ ਬਿਲਕੁਲ, ਉਹੀ ਤਾਂ ਮੈਂ ਦੇਖੋ ਕਹਿ ਰਿਹਾ ਵੀ ਜਿਹੜਾ ਇੱਕ ਬੰਦ ਕਰਾਉਣ ਦਾ ਤਰੀਕਾ ਜਾਂ ਜਿਹੜਾ ਇੱਕ ਜਿਹੜੇ ਸਿਸਟਮ 'ਚ ਅਸੀਂ ਚੱਲਦੇ ਹਾਂ, ਉਹ ਸਿਸਟਮ 'ਚ ਚੱਲਣ ਦਾ ਤਰੀਕਾ ਇੱਕ ਬੜਾ ਨਿਮਰਤਾ ਵਾਲਾ ਹੋਣਾ ਚਾਹੀਦਾ, ਲੇਕਿਨ ਕਿਤੇ ਨਾ ਕਿਤੇ ਧੱਕੇ ਨਾਲ ਜ਼ਬਰਦਸਤੀ ਲੋਕਾਂ ਨੂੰ ਪਰੇਸ਼ਾਨ ਕਰਨਾ, ਫਿਰ ਅੱਗੇ ਤੋਂ ਅਗਲੇ ਲੋਕ ਬਹਿਸ ਵੀ ਕਰਦੇ। ਮੈਂ ਦੇਖੋ ਇਹ ਨਹੀਂ ਕਹਿੰਦਾ ਵੀ ਪੰਜਾਬ ਬੰਦ ਕਿਉਂ ਕਰਾਇਆ ਜਾਂ ਕਿਸਾਨ ਇਹ ਮੁੱਦਿਆਂ ਦਾ ਕਿਉਂ ਬੋਲ ਰਹੇ। ਅਸੀਂ ਖੁਦ ਕਿਸਾਨ ਦੇ ਸਪੋਰਟਰ ਨਾਲ, ਅਸੀਂ ਖੁਦ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਦੇ ਹਾਂ, ਅਸੀਂ ਖੁਦ MSP ਦੀ ਗੱਲ ਕਰਦੇ ਹਾਂ ਜੋ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ। ਲੇਕਿਨ ਜਿੱਥੇ ਅਸੀਂ ਗਲਤ ਹਾਂ ਜਾਂ ਜਿੱਥੇ ਕਿਸਾਨ ਗਲਤ ਆ, ਉੱਥੇ ਅਸੀਂ ਬੋਲੂਗੇ, ਕਿਉਂਕਿ ਅਸੀਂ ਤਦ ਤਦ ਬੋਲਦੇ ਹਾਂ। ਇਹ ਜਿਹੜਾ ਕਿਸਾਨ ਦਾ ਗਲਤ ਚੱਲਣਾ ਜਾਂ ਕਿਸਾਨ ਦਾ ਗਲਤ ਤਰੀਕੇ ਨਾਲ ਲੋਕਾਂ ਦੇ ਨਾਲ ਬਿਹੇਵੀਅਰ ਕਰਨਾ, ਇਹ ਕਿਤੇ ਨਾ ਕਿਤੇ ਘਾਟੇ ਦਾ ਸੌਦਾ। ਇਹੀ ਚੀਜ਼ ਸਾਡੇ ਅੱਜ ਮੋਰਚੇ ਨੂੰ ਪਿੱਛੇ ਲੈ ਕੇ ਜਾ ਰਹੀ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿਸਾਨਾਂ ਦਾ ਮੋਰਚਾ, ਕਿਸਾਨਾਂ ਦਾ ਧਰਨਾ, ਇਹ ਸਾਡੇ ਧਰਨੇ ਨੂੰ ਪਿੱਛੇ ਲੈ ਕੇ ਜਾ ਰਹੀ ਹੈ, ਇਹ ਚੀਜ਼ ਸਾਨੂੰ ਪਿੱਛੇ ਲੈ ਕੇ ਜਾ ਰਹੀ ਹੈ। ਇਸੀ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਵਾਰ ਅਪੀਲ ਕੀਤੀ ਹੈ ਵੀ ਇਕਜੁੱਟਤਾ ਦਿਖਾਓ। ਇਕਜੁੱਟਤਾ ਕਿੱਥੇ ਹੋ ਜਾਊਗੀ? ਕਿਉਂਕਿ ਉਹੀ ਗੱਲ ਪੈਸੇ ਦੀ ਆ ਜਾਂਦੀ, ਉਹੀ ਗੱਲ ਫੇਮ ਲੈਣ ਦੀ ਆ ਜਾਂਦੀ, ਉਹੀ ਗੱਲ ਰਾਜਨੀਤੀ ਦੀ ਆ ਜਾਂਦੀ ਹੈ, ਜੋ ਕਿ ਅੱਜ ਅਸੀਂ ਪਿੱਛੇ ਚੱਲ ਰਹੇ ਹਾਂ। ਤੁਸੀਂ 99% ਦੀ ਗੱਲ ਕਰਦੇ ਆ ਪੰਧੇਰ ਸਾਹਿਬ, ਮੈਂ ਕਹਿੰਦਾ 100% ਹੁੰਗਾਰਾ ਮਿਲਿਆ, ਲੇਕਿਨ ਉਹ ਹੁੰਗਾਰੇ ਦੇ ਵਿੱਚ ਦਰਦ ਡੱਲੇਵਾਲ ਸਾਹਿਬ ਦਾ ਦੇਖਿਆ। 32 ਜਥੇਬੰਦੀਆਂ ਨੂੰ ਜੇ ਦੇਖਿਆ ਜਾਵੇ, ਉਹਨਾਂ ਚੋਂ 2-4 ਜਥੇਬੰਦੀਆਂ ਜਿਹੜੀਆਂ ਠੀਕ ਆ ਉਹ ਸਹੀ ਵੀ ਹੋਣਗੀਆਂ ਜਾਂ ਸਹੀ ਚੱਲ ਵੀ ਰਹੀਆਂ ਸੀ, ਉਹਨਾਂ ਦੀ ਵਿਰੋਧਤਾ ਨਹੀਂ ਕਰਦੇ। ਵਿਰੋਧਤਾ ਅਸੀਂ 32 ਜਥੇਬੰਦੀਆਂ ਦੀ ਵੀ ਨਹੀਂ ਕਰਦੇ, ਲੇਕਿਨ ਉਹਨਾਂ ਦੇ ਕੰਮਾਂ ਦੀ ਕਰਦੇ ਆ ਵੀ ਕਿੱਥੇ ਤੁਸੀਂ ਪਹਿਲੇ ਜਿਹੜੇ ਮੋਰਚੇ ਦੀ ਤੁਸੀਂ ਵੀਡੀਓ ਦੇਖ ਕੇ ਦੇਖ ਲਓ, ਨਿਊਜ਼ ਦੇਖ ਕੇ ਦੇਖ ਲਓ, 32 ਦੀਆਂ 32 ਜਥੇਬੰਦੀਆਂ ਦੇ ਪ੍ਰਧਾਨ ਜਿਹੜੇ ਕਿਤੇ ਨਾ ਕਿਤੇ ਇਕੱਠੇ ਹੁੰਦੇ ਸੀ, ਸਾਰੇ ਬੈਠ ਕੇ ਟੇਬਲ ਟਾਕ ਕਰਨ ਨੂੰ ਤਿਆਰ ਹੁੰਦੇ ਸੀ ਜਾਂ ਮੀਟਿੰਗਾਂ ਅਟੈਂਡ ਵੀ ਕੀਤੀਆਂ, 11 ਪਤਾ ਨਹੀਂ 12 ਪਤਾ ਨਹੀਂ 13 ਮੀਟਿੰਗਾਂ ਸੈਂਟਰ ਸਰਕਾਰ ਦੇ ਨਾਲ ਇਹਨਾਂ ਦੀਆਂ ਹੋਈਆਂ ਵੀ ਆ। ਅੱਜ ਉਹ ਮੀਟਿੰਗ ਵਾਲੇ ਲੋਕ ਕਿੱਥੇ ਗਏ? ਅੱਜ ਉਹ ਕਿੱਥੇ ਉਹਨਾਂ ਦੀ ਬਿਆਨਬਾਜ਼ੀ ਗਈ? ਅੱਜ ਕਿੱਥੇ ਉਹਨਾਂ ਦੀ ਸਪੋਰਟ ਗਈ? ਫਿਰ ਇਹਦਾ ਮਤਲਬ ਤਾਂ ਸਿੱਧਾ ਹੀ ਹੈ ਵੀ ਉਹ ਕਿਤੇ ਨਾ ਕਿਤੇ ਸਰਕਾਰ ਦੇ ਨਾਲ ਮਿਲ ਗਈਆਂ ਜਾ ਕੇ।
ਜੀ, ਇਸੇ ਗੱਲ ਤੇ ਆ ਰਹੇ ਹਾਂ ਕਿ ਤੁਹਾਨੂੰ ਦੱਸ ਦੇਣਾ ਕਿ ਜਿਹੜੇ ਲੱਖਾ ਸਿਧਾਨਾ ਇਹਨਾਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਨੌਜਵਾਨਾਂ ਨੂੰ। ਸ਼ਰਮਾ ਜੀ, ਕੱਲ ਮੈਂ ਇੱਕ ਗੱਲ ਜ਼ਰੂਰ ਦੇਖੀ ਹੈ, ਮੈਂ ਪਟਿਆਲੇ ਲਾਈਵ ਕੀਤਾ, ਅਸੀਂ ਖਬਰ ਨਸ਼ਰ ਵੀ ਕੀਤੀ ਹੈ, ਦੇਖੇ ਵੀ ਹੋਣੀ ਤੁਸੀਂ ਕਿ ਪਟਿਆਲੇ ਕੱਲ੍ਹ ਜਿਹੜੇ ਨੌਜਵਾਨ ਕਿਸਾਨ ਸੀ ਉਹ ਬੰਦ ਕਰਾ ਰਹੇ ਸੀ। ਅਸੀਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੇ ਕੱਲ ਸ਼ਰਮਾ ਜੀ ਇੱਕ ਗੱਲ ਬੜੀ ਵਧੀਆ ਦੇਖਣ ਨੂੰ ਮਿਲੀ, ਉਹ ਨੌਜਵਾਨ ਨੇ ਬੜੀ ਹੀ ਸਹਿਜਤਾ ਦੇ ਨਾਲ ਜਿਹੜੇ ਕਿ ਸ਼ਰਾਬ ਦੇ ਠੇਕੇ, ਆਪਾਂ ਹਰ ਵਾਰ ਮੈਂ ਨਾਮ ਲੈਣਾ ਚਾਹੁੰਦਾ ਚੈਨਲ ਤੇ ਕਿ ਬੰਦ ਨਹੀਂ ਹੁੰਦੇ, ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਬੜੇ ਪਿਆਰ ਨਾਲ ਠੇਕੇ ਵਾਲਿਆਂ ਦੋ ਤਿੰਨ ਠੇਕੇ ਬੰਦ ਕਰਾਏ, ਇੱਕੋ ਪਿਆਰ ਨਾਲ ਗੱਲ ਕਹੀ ਵੀ ਅਸੀਂ ਤੁਹਾਨੂੰ ਆਰਾਮ ਨਾਲ ਕਹਿੰਦੇ ਹਾਂ, ਬੰਦ ਕਰ ਦੋਗੇ ਤਾਂ ਵਧੀਆ, ਨਹੀਂ ਤਾਂ ਅਸੀਂ ਚੱਲ ਜਾਂਗੇ। ਔਰ ਉਹਨਾਂ ਨੇ ਠੇਕੇ ਬੰਦ ਕਰਤੇ, ਬਹੁਤ ਵਧੀਆ ਗੱਲ ਸੀ। ਮੈਂ ਉਹਨਾਂ ਨੂੰ ਤੁਹਾਡੇ ਵਾਲੀ ਗੱਲ ਪੁੱਛੀ ਵੀ ਤੁਹਾਡੇ ਉੱਪਰੋਂ ਏਕਤਾ ਨਹੀਂ ਹੈ ਤੁਹਾਡੇ ਕਿਸਾਨ ਭਰਾਵਾਂ ਦੇ ਵਿੱਚ, ਜਿਹੜੇ ਆਗੂ ਨੇ ਵੱਡੇ ਵੱਡੇ, ਵੀ ਤੁਸੀਂ ਉਹਨਾਂ ਨਾਲ ਗੱਲਬਾਤ ਕਿਉਂ ਨਹੀਂ ਕਰਦੇ? ਉਹਨਾਂ ਦੇਖੋ ਉਹਨਾਂ ਨੇ ਕੀ ਕਿਹਾ, ਉਹ ਕਹਿੰਦੇ ਸਾਨੂੰ ਜਿਵੇਂ ਉੱਪਰੋਂ ਆਰਡਰ ਹੁੰਦੇ ਨੇ ਅਸੀਂ ਕਰਨਾ ਹੈ ਜੀ, ਅਸੀਂ ਕੀ ਕਰੀਏ, ਅਸੀਂ ਕਹਿੰਦੇ ਆਪਣੀ ਖੇਤਾਂ ਦੀ ਲੜਾਈ ਲੜ ਰਹੇ ਹਾਂ। ਮੈਂ ਉਹਨੂੰ ਗੁਲਾਬੀ ਸੁੰਡੀ ਦੀ ਗੱਲ ਵੀ ਕੀਤੀ ਡੱਲੇਵਾਲ ਜੀ ਦੀ, ਤੇ ਉਹ ਕਹਿੰਦੇ ਅਸੀਂ ਵੀ ਉੱਥੇ ਜਾਵਾਂਗੇ, ਪਰ ਕਹਿੰਦੇ ਸਾਡਾ ਅੱਜ ਪੰਜਾਬ ਬੰਦ ਦਾ ਮਕਸਦ ਹੈ ਵੀ ਪਿਆਰ ਨਾਲ ਲੋਕਾਂ ਨੇ ਸਾਨੂੰ ਸਾਥ ਦਿੱਤਾ ਹੈ ਤੇ ਅਸੀਂ ਲੋਕਾਂ ਨਾਲ ਪਿਆਰ ਨਾਲ ਬੰਦ ਕਰਾਈਏ। ਦੇਖੋ,
ਹਾਂ ਬਿਲਕੁਲ, ਦੇਖੋ ਮੈਂ ਬਹੁਤ ਵਾਰ ਗੱਲ ਕੀਤੀ ਹੈ ਵੀ ਪੰਜਾਬ ਬੰਦ ਕਰਨ ਦੇ ਨਾਲ, ਧਰਨੇ ਲਾਉਣ ਦੇ ਨਾਲ, ਰੇਲਾਂ ਰੋਕਣ ਦੇ ਨਾਲ ਮਸਲਾ ਹੱਲ ਨਹੀਂ ਜੀ ਹੋਣਾ, ਨਹੀਂ ਹੋਣਾ। ਕਿਉਂ ਅਸੀਂ ਪਬਲਿਕ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰਦੇ ਹਾਂ? ਕਿਉਂ ਇਦਾਂ ਦਾ ਹੀ ਕੋਈ ਨਾ ਕੋਈ ਸਟੈਪ ਚੱਕ ਲੈਂਦੇ ਆ ਵੀ ਲੋਕ ਪਰੇਸ਼ਾਨ ਹੋ ਜਾਣ ਜੀ? ਇੱਕ ਪਾਸੇ ਤਾਂ ਜ਼ਬਰਦਸਤੀ ਲੋਕ ਤੁਹਾਡੇ ਨਾਲ ਧੱਕੇ ਨਾਲ ਲੱਗਣ ਵੀ, ਦੂਜੇ ਪਾਸੇ ਲੋਕ ਪਰੇਸ਼ਾਨ ਵੀ ਹੋਣ, ਅਜਿਹਾ ਕਿਉਂ ਕਰਦੇ ਆ ਜੀ? ਦੇਖੋ ਉਹੀ ਗੱਲ ਆ ਜਾਂਦੀ ਵੀ ਤੁਸੀਂ ਸੈਂਟਰ ਸਰਕਾਰ ਦੀ ਨਸ ਦਬਾਉਣੀ ਹੈ, ਤੁਸੀਂ ਉਹਨਾਂ ਡਿਪਾਰਟਮੈਂਟਾਂ ਦੀ ਨਸ ਦਬਾਉਣੀ ਹੈ ਜਿਹੜੀਆਂ ਨੇ ਕਿਤੇ ਨਾ ਕਿਤੇ ਤਿੰਨ ਕਾਲੇ ਕਾਨੂੰਨ ਰੱਦ ਕਰਨੇ ਆ, ਜਾਂ MSP ਤੇ ਗੱਲ ਕਰਨੀ ਹੈ, ਜਾਂ ਮਜ਼ਦੂਰ ਦੀ ਗੱਲ ਕਰਨੀ ਹੈ। ਲੇਕਿਨ ਗੱਲ ਉੱਥੇ ਹੀ ਆ ਜਾਂਦੀ ਹੈ ਵੀ ਏਕਾ ਹੋਣਾ ਨਹੀਂ। ਇਹ ਸਾਨੂੰ ਨਹੀਂ ਜੀ ਲੱਗਦਾ ਸਾਡਾ ਧਰਨਾ ਜਿਹੜਾ ਸਫਲ ਹੋ ਜਾਊਗਾ ਜਾਂ ਸਾਡਾ ਜਿਹੜਾ ਮਿਸ਼ਨ ਸਫਲ ਹੋ ਜਾਊਗਾ। ਕਿਉਂ? ਕਿਉਂਕਿ ਸਾਡੇ 'ਚ ਇਕਜੁੱਟਤਾ ਨਹੀਂ। ਅੱਜ ਬਖਰੇਵੇਂ ਜਿਹੜੇ ਵੀ ਮਰਜ਼ੀ ਪ੍ਰਧਾਨ ਨਾਲ ਗੱਲ ਕਰਕੇ ਦੇਖ ਲਓ ਜਥੇਬੰਦੀ ਦੇ ਨਾਲ, ਉਹ ਕਹੂਗਾ ਸਾਡਾ ਬਖਰੇਮਾ, ਉਹ ਕਹੂਗਾ ਸਾਡਾ ਬਖਰੇਮਾ। ਮੈਂ ਲੱਖਾ ਸਿਧਾਣਾ ਨੂੰ ਵੀ ਕਹਿਣਾ ਚਾਹੁੰਦਾ, ਮੈਂ ਭਾਨਾ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਚੱਕ ਕੇ ਮੈਕ ਫੜ ਕੇ ਤੁਸੀਂ ਤੀਜੇ ਦਿਨ ਐਲਾਨ ਕਰ ਦਿੰਦੇ ਆ, ਇਹ ਹੋ ਜਾਊਗਾ, ਉਹ ਹੋ ਜਾਊਗਾ। ਪਹਿਲਾਂ ਤੁਸੀਂ ਕਿਸਾਨਾਂ ਨੂੰ, ਜਥੇਬੰਦੀਆਂ ਨੂੰ ਇਕੱਠੇ ਤਾਂ ਕਰ ਲਓ, ਪਹਿਲਾਂ ਤੁਸੀਂ ਆਪਣੀ ਇਕਜੁੱਟਤਾ ਤਾਂ ਦਿਖਾ ਲਓ। ਲੱਖੇ ਦਾ ਰਸਤਾ ਦੂਜੇ ਪਾਸੇ ਨੂੰ, ਭਾਨੇ ਦਾ ਦੂਜੇ ਪਾਸੇ ਨੂੰ, ਪੰਧੇਰ ਸਾਹਿਬ ਦਾ ਦੂਜੇ ਪਾਸੇ ਨੂੰ ਹੈ, ਡੱਲੇਵਾਲ ਸਾਹਿਬ ਵਿਚਾਰੇ ਆਪਣਾ ਮਰਨ ਵਰਤ ਤੇ ਬੈਠੇ ਆ। ਦੇਖੋ ਠੀਕ ਹੈ, ਇਸ ਚੀਜ਼ ਤੇ ਰਾਜਨੀਤੀ ਨਾ ਕਰੋ। ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਉਹ ਬਜ਼ੁਰਗ ਨੂੰ ਸੰਭਾਲਣ ਦੀ ਜ਼ਰੂਰਤ ਹੈ, ਸਾਨੂੰ ਸਾਡੇ ਬਾਪੂ ਨੂੰ ਸੰਭਾਲਣ ਦੀ ਜ਼ਰੂਰਤ ਹੈ। ਬਾਕੀ ਜਿਹੜਾ ਪੰਜਾਬ ਬੰਦ ਕਰਨਾ ਜਾਂ ਬਾਕੀ ਜਿਹੜੀ ਵੀ ਕੋਈ ਵੀ ਰਣਨੀਤੀ ਤਿਆਰ ਕਰਨੀ ਹੈ ਉਹਨੂੰ ਬਾਅਦ ਚ ਕਰੋ। ਪਹਿਲਾਂ ਕਿਤੇ ਨਾ ਕਿਤੇ ਉਹਨਾਂ ਦੀ ਸਿਹਤ ਜਾਂ ਉਹਨਾਂ ਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਸਿਸਟਮ 'ਚ ਉਹਨਾਂ ਦਾ ਜਿਹੜਾ ਅਨਸ਼ਨ ਖੁਲਾਇਆ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਅਨਸ਼ਨ ਤੋੜਿਆ ਜਾਵੇ, ਕਿਤੇ ਨਾ ਕਿਤੇ ਸਰਕਾਰਾਂ ਤੇ ਕੋਈ ਨਾ ਕੋਈ ਆਸ਼ਵਾਸਨ ਲੈ ਕੇ ਉਹਨਾਂ ਦਾ ਅਨਸ਼ਨ ਖੁਲਾ ਕੇ ਉਹਨਾਂ ਨੂੰ ਰੋਟੀ ਪਾਣੀ ਦੇ ਕੇ ਉਹਨਾਂ ਨੂੰ ਤੰਦਰੁਸਤ ਹੋ ਕੇ ਉਹਨਾਂ ਨੂੰ ਧਰਨੇ ਦੇ ਵਿੱਚ ਬਿਠਾਇਆ ਜਾਵੇ, ਅਸੀਂ ਸਹਿਯੋਗ ਕਰਦਿਆਂ ਨਾਲ।
ਇਹ ਸਹੀ ਗੱਲ ਹੈ। ਔਰ ਇੱਕ ਮੈਂ ਤੁਹਾਡੀ ਗੱਲ ਤੇ ਵਾਪਸ ਆਉਣਾ ਚਾਹਾਂਗਾ ਕਿ ਦੇਖੋ ਕੱਲ ਹੈ ਨਾ ਬੜਾ ਕੁਛ ਥੋੜ੍ਹੀਆਂ ਘਟਨਾਵਾਂ ਵੀ ਵਾਪਰੀਆਂ, ਪਰ ਬਚਾਓ ਰਿਹਾ। ਤੇ ਜਿਵੇਂ ਕਿ ਤੁਸੀਂ ਦੱਸਿਆ ਵੀ ਹੈ ਨਾ ਉਹ ਕਿਸਾਨ ਆਗੂ ਨੇ ਕਿਹਾ ਵੀ ਅਸੀਂ ਤੁਹਾਨੂੰ ਖਵਾਉਂਦੇ ਹਾਂ ਜਾਂ ਅਸੀਂ ਜੇਬ ਚੋਂ ਕਰਦੇ ਹਾਂ। ਮੈਂ ਵੀਡੀਓ ਵੀ ਦੇਖੀ, ਇੱਕ ਸਰਦਾਰ ਵਿਅਕਤੀ ਨਾਲ ਯਾਨੀ ਬਹਿਸਬਾਜ਼ੀ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਅਪਡੇਟ ਹੋਰ ਦੇ ਦੇਣਾ ਕਿ ਲੱਖਾ ਸਿਧਾਣਾ ਨੇ ਇੱਥੋਂ ਦਾ ਗੱਲ ਕਹਿ ਦਿੱਤੀ ਕਿ ਜਿਹੜੇ ਬੰਦੇ ਸਾਡਾ ਵਿਰੋਧ ਕੱਲ ਕਰ ਰਹੇ ਸੀ, ਇਹ ਰਾਤ ਦੀ ਵੀਡੀਓ ਹੈ ਲੱਖਾ ਸਿਧਾਣਾ ਦੀ, ਉਹਨਾਂ ਨੇ ਇਹ ਗੱਲ ਕਹਿਤੀ ਵੀ ਉਹ ਤਾਂ ਬੀਜੇਪੀ ਦੇ ਬੰਦੇ, ਬੀਜੇਪੀ ਨੇ ਸਾਡੇ ਧਰਨੇ 'ਚ ਬੰਦੇ ਵਾੜਤੇ ਜਿਨ੍ਹਾਂ ਨੇ ਸਾਡਾ ਯਾਨੀ ਕਿ ਇਹ ਜਿਹੜਾ ਮੋਰਚਾ ਸੀ ਇਹ ਕੱਲ ਖਰਾਬ ਕੀਤਾ। ਚਲੋ ਅਸੀਂ ਲੱਖਾ ਸਿਧਾਣਾ ਦੀ ਗੱਲ ਵੱਡੀ ਕਰ ਦਿੰਦੇ ਹਾਂ, ਖਰਾਬ ਉਹਨਾਂ ਨੇ ਬੀਜੇਪੀ ਦੇ ਬੰਦੇ ਵੜਤੇ, ਤਾਂ ਤੁਸੀਂ ਕੀ ਕਰ ਰਹੇ ਸੀ? ਤੁਹਾਨੂੰ ਤਾਂ ਅੱਜ ਇੱਕ ਹੋਰ ਅਪਡੇਟ ਦੇ ਦੇਣਾ, ਆਪ ਪਾਰਟੀ ਦੇ ਸਾਂਸਦ ਨੇ ਮਾਲਵਿੰਦਰ ਜੀ ਕੰਗ, ਉਹਨਾਂ ਨੇ ਪੰਜਾਬ ਸਰਕਾਰ ਨੂੰ ਯਾਨੀ ਕਿ ਬੇਨਤੀ ਕਰਤੀ ਹੈ। ਉਹਨਾਂ ਨੇ ਕਿਹਾ ਵੀ ਭਗਵੰਤ ਮਾਨ ਜੀ ਹੁਣ ਸਿੱਧੀ ਗੱਲ ਕਰਨਗੇ ਮੋਦੀ ਨਾਲ ਕਿ ਸਾਡੇ ਕਿਸਾਨ ਤੰਗ ਹੋ ਰਹੇ, ਸਾਡੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਹੁਣ ਭਗਵੰਤ ਮਾਨ ਜੀ ਵੀ ਬੀਜੇਪੀ ਦੇ ਬੰਦੇ ਹੋ ਗਏ ਕਿ ਲੱਖਾ ਸਿਧਾਣਾ ਜੀ ਹਰ ਜਗ੍ਹਾ ਤੇ ਸਹੀ ਨੇ?
ਤੁਹਾਡੇ ਦੇਖੋ, ਭਾਨਾ ਸਿੱਧੂ, ਲੱਖਾ ਸਿਧਾਣਾ ਅਲੱਗ ਅਲੱਗ ਨੇ, ਠੀਕ ਹੈ। ਪੰਧੇਰ ਸਾਹਿਬ ਰੋਜ਼ ਮੀਟਿੰਗ ਕਰ ਦਿੰਦੇ ਨੇ, ਰੋਜ਼ ਕਹਿ ਦਿੰਦੇ ਨੇ, ਅੱਗੇ ਤਾਂ ਕੋਈ ਨਹੀਂ ਖੜਦਾ ਨਾ। ਅੱਗੇ ਜਦੋਂ ਉੱਥੇ ਕੁੱਟਮਾਰ ਹੁੰਦੀ ਹੈ, ਆਂਸੂ ਗੈਸ ਦੇ ਗੋਲੇ ਗਿਰਦੇ ਹੈ, ਤਾਂ ਜਿਹੜਾ ਆਮ ਆਮ ਕਿਸਾਨ ਹੈ, ਆਮ ਨੌਜਵਾਨ, ਉਹ ਮਰਦਾ ਹੈ।
ਨਹੀਂ, ਇਹ ਇਸੀ ਵਹਿਮ 'ਚ ਤਾਂ ਜੀ ਰਹੇ ਆ ਜੀ ਇਹ ਲੋਕ। ਲੱਖਾ ਸਿਧਾਣਾ ਕਹਿ ਰਹੇ ਬੀਜੇਪੀ ਦੇ ਬੰਦੇ ਆ, ਬੀਜੇਪੀ ਦੇ ਬੰਦੇ ਹੋਣਗੇ ਵੀ, ਲੇਕਿਨ ਪਰੇਸ਼ਾਨ ਲੋਕ ਹੋ ਕੇ ਬੋਲਿਆ ਕਿ ਅੱਜ ਲੱਖਾ ਸਿਧਾਣਾ ਜਿਸ ਪੋਜੀਸ਼ਨ ਤੇ ਬੈਠਾ ਜਾਂ ਜਿਹੜੀ ਪੋਜੀਸ਼ਨ ਤੇ ਉਹ ਬੋਲਣ ਵਾਲੇ ਲੋਕ ਆ ਜਾਂ ਜਿਹੜੇ ਤਕਲੀਫ ਦਰਦ ਵਾਲੇ ਲੋਕ ਆ, ਜਿਵੇਂ ਮੈਂ ਕੱਲ ਵੀ ਕਿਹਾ ਤਾਂ ਵੀ ਕਿਸੇ ਨੇ ਆਪਣੀ ਕੋਈ ਰੇਹੜੀ ਫੜੀ ਦਾ ਕਿਰਾਇਆ ਦੇਣਾ ਹੁੰਦਾ, ਰੋਜ਼ ਦੀ ਰੋਜ਼ ਦਿਹਾੜੀ ਦੇਣੀ ਹੁੰਦੀ ਹੈ, ਜਾਂ ਕੋਈ ਕਿਸੇ ਦੇ ਕੋਲ ਸਟਾਫ ਕੰਮ ਕਰਦਾ ਹੈ, ਉਹਦੀ ਇੱਕ ਦਿਹਾੜੀ ਨਹੀਂ ਜਾਂਦਾ ਹੈਗਾ ਬੰਦਾ, ਉਹਦੀ ਸੈਲਰੀ ਕੱਟ ਲਈ ਜਾਂਦੀ, ਉਹਦੀ ਦਿਹਾੜੀ ਕੱਟ ਲਈ ਜਾਂਦੀ ਹੈ।
ਜੀ।
ਤੁਸੀਂ ਉਹ ਸੀਟ ਤੇ ਬੈਠ ਕੇ ਦੇਖੋ ਤਾਂ ਸਹੀ ਜਾ ਕੇ, ਦੁਖੀ ਹੋ ਕੇ ਬੰਦਾ ਬੋਲੂਗਾ ਕਿਆ ਨਹੀਂ। ਲੇਕਿਨ ਇੱਕ ਬੰਦੇ ਨਾਲ ਦੁਖੀ ਹੋ ਕੇ ਇਹ ਬੋਲਦੇ, ਇਹ ਨਹੀਂ ਕਹਿੰਦੇ ਵੀ ਹਾਂ ਕਿਸਾਨ ਇਹ ਕਰਦੇ ਉਹ ਕਰਦੇ ਆ। ਲੋਕਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਧਰਨੇ ਲਾ ਕੇ ਜਾਂ ਇਹ ਪੰਜਾਬ ਬੰਦ ਕਰਕੇ ਸੈਂਟਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਣੀ। ਤੁਸੀਂ ਆਮ ਲੋਕਾਂ ਨੂੰ ਕਿਉਂ ਤੰਗ ਕਰਦੇ ਹੋ? ਤੁਸੀਂ ਉਹ ਕੰਮ ਕਰੋ ਜਿਹੜਾ ਕਿਤੇ ਨਾ ਕਿਤੇ ਉਹ ਤੁਹਾਡਾ ਮਸਲਾ ਹੱਲ ਹੋ ਸਕੇ, ਸਾਡੇ ਲੋਕਾਂ ਦਾ ਮਸਲਾ ਹੱਲ ਹੋ ਸਕੇ। ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਕਿਤੇ ਨਾ ਕਿਤੇ ਠੀਕ ਨਹੀਂ ਹੁੰਦਾ। ਇਹ ਲੋਕ ਉਹ ਕਹਿ ਰਹੇ ਆ, ਉਹ ਲੋਕਾਂ ਦਾ ਤਰਕ ਹੈ ਜੀ ਇਹ।
ਜੀ, ਮੈਂ ਤੁਹਾਨੂੰ ਦੱਸ ਦੇਣਾ, ਲੋਕਾਂ ਦਾ ਤਰਕ ਵੀ ਦੱਸ ਦੇਣਾ। ਕੱਲ ਇੱਕ ਹੋਰ ਗੱਲ ਗਲਤ ਹੋਈ ਹੈ ਕਿ MH Chandigarh highway ਤੋਂ ਪਟਿਆਲਾ ਇੱਕ 15 ਸਾਲ ਦਾ ਕਿਸੇ ਦਾ ਭਾਂਜਾ ਪੂਰਾ ਹੋ ਗਿਆ। ਕੱਲ ਉਹ ਅੰਤਿਮ ਸੰਸਕਾਰ ਲਈ ਆ ਰਹੇ ਸੀ, ਯਾਨੀ ਕਿ ਜਿਹੜਾ ਭਾਂਜਾ ਪੂਰਾ, ਉਹਦਾ ਮਾਮਾ ਤੇ ਉਹਦੀ ਨਾਨੀ ਤੇ ਉਹਦੇ ਪਰਿਵਾਰਕ ਮੈਂਬਰ ਗੱਡੀ 'ਚ ਆ ਰਹੇ ਸੀ। ਉਹਨਾਂ ਨੂੰ ਨਹੀਂ ਪਤਾ ਸੀ, ਕਿਸੇ ਨੇ ਪੁੱਛਿਆ ਵੀ ਤੁਹਾਨੂੰ ਨਹੀਂ ਪਤਾ ਸੀ ਵੀ ਧਰਨਾ ਲੱਗਿਆ? ਉਹ ਮਾਤਾ ਜੀ ਨੇ ਸਾਫ਼ ਕਿਹਾ, ਕਹਿੰਦੀ ਮੈਨੂੰ ਨਹੀਂ ਪਤਾ ਸੀ ਪੰਜਾਬ ਬੰਦ ਹੈ। ਕਹਿੰਦੀ ਵੀ ਸਾਡੇ ਘਰ ਤਾਂ ਗੱਲ ਹੀ ਐਸੀ ਹੋ ਗਈ, ਅਸੀਂ ਕਿ ਖਬਰਾਂ ਥੋਂ ਦੇਖ ਰਹੇ ਹਾਂ। ਉਹਨਾਂ ਨੂੰ ਉਹ ਪਟਿਆਲੇ ਨਹੀਂ ਆ ਸਕੇ ਅੰਤਿਮ ਸੰਸਕਾਰ ਤੇ, ਔਰ ਕਿਸੇ ਨੇ ਉਹਨਾਂ ਨੂੰ ਰਾਹ ਨਹੀਂ ਦਿੱਤਾ, ਇੰਨੀਆਂ ਗੱਡੀਆਂ ਖੜੀਆਂ ਸੀ। ਔਰ ਅਸੀਂ ਜਦੋਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਈ ਲੋਕਾਂ ਦੇ ਵਿਚਾਰ ਇਹ ਸੀ ਸ਼ਰਮਾ ਜੀ ਕਿ ਅਸੀਂ ਖੁਦ ਲੋਕਾਂ ਵੀ ਜਾਣੇ ਡਰ ਰਹੇ ਸੀ ਕਿ ਅਸੀਂ ਮੀਡੀਆ ਵਾਲੇ ਹਾਂ, ਤਾਂ ਲੋਕ ਕਹਿੰਦੇ ਸੀ ਵੀ ਧਰਨਾ ਉੱਥੇ ਲਾਓ ਦਿੱਲੀ, ਇੱਥੇ ਧਰਨਾ ਲਾਉਣ ਦਾ ਕੀ ਫਾਇਦਾ ਪੰਜਾਬ, ਸਾਨੂੰ ਕਿਉਂ ਤੰਗ ਕਰ ਰਹੇ ਹੋ, ਸਾਡਾ ਕੀ ਕਸੂਰ ਹੈ? ਇਹ ਆਮ ਲੋਕ ਦਾ ਗੱਲ, ਆਮ ਵਰਗ ਦਾ ਕਹਿਣਾ ਦੇਖੋ, ਮੰਨਦੇ ਹੋ?
ਨਹੀਂ, ਪੁੱਛਣ ਵਾਲੇ ਵੀ ਕਹਿ ਰਹੇ ਵੀ ਤੁਹਾਨੂੰ ਪਤਾ ਨਹੀਂ ਸੀ ਧਰਨਾ ਲੱਗਿਆ ਪਿਆ। ਪੁੱਛਣ ਵਾਲੇ ਨੂੰ ਜੇ ਪੁੱਛਿਆ ਜਾਵੇ ਤਾਂ ਕਿਸੇ ਨੂੰ ਪਤਾ ਹੋਊਗਾ ਵੀ ਕਦੇ ਡੈਥ ਕਿਹਦੀ ਹੋ ਜਾਣੀ ਜੀ?
ਜੀ, ਉਹੀ ਗੱਲ ਉਹਨਾਂ ਨੇ ਕੀਤੀ ਕਈ ਉਹਦਾ ਮਾਤਾ ਜੀ ਨੇ।
ਜਿਹੜਾ ਹੁਣ ਧਰਨਾ ਰੱਖਿਆ ਹੋਇਆ ਇਹਦੇ ਤਾਂ ਡੇਟ ਅੱਗੇ ਪਿੱਛੇ ਜਾਂ ਕਿਤੇ ਨਾ ਕਿਤੇ ਤੁਸੀਂ ਕੋਈ ਨਾ ਕੋਈ ਜਿਵੇਂ ਐਮਰਜੈਂਸੀ ਸੇਵਾਵਾਂ ਕਰਕੇ ਬੰਦੇ ਨੂੰ ਕੱਢ ਸਕਦੇ ਸੀ, ਲੇਕਿਨ ਉਹ ਜਿਹੜੀ ਮੌਤ ਹੋਈ ਹੈ, ਜਿਹੜੀ ਅਨਹੋਣੀ ਮੌਤ ਅਨਹੋਣੀ ਹੋ ਜਾਂਦੀ ਹੈ, ਉਹ ਕਿਸੇ ਨੂੰ ਪਤਾ ਥੋੜੀ ਹੁੰਦੀ ਹੈ ਵੀ ਪ੍ਰਮਾਤਮਾ ਨੇ ਕੀ ਕਰ ਦੇਣਾ ਜਾਂ ਕਿਸੇ ਦੇ ਘਰ 'ਚ ਕੀ ਹੋ ਜਾਣਾ। ਉਹ ਕਿਆ ਪੁੱਛ ਕੇ ਆਊਗਾ ਵੀ ਧਰਨਾ ਲੱਗਿਆ ਹੋਇਆ, ਇਹਨਾਂ ਦਾ ਮੁੰਡਾ ਨਾ ਮਰੇ ਜੀ ਜਾਂ ਇਹਨਾਂ ਦਾ ਭਾਣਜਾ ਨਾ ਮਰੇ ਜੀ। ਦੇਖੋ, ਉਹ ਐਮਰਜੈਂਸੀ ਸੇਵਾਵਾਂ 'ਚ ਨਹੀਂ ਆਉਂਦਾ। ਕਿਆ ਪੰਧੇਰ ਸਾਹਿਬ ਨੂੰ ਉਹ ਚੀਜ਼ ਦਿਖਦੀ ਨਹੀਂ ਹੈਗੀ? ਕਿਆ ਲੱਖੇ ਸਿਧਾਣੇ ਨੂੰ ਉਹ ਚੀਜ਼ ਨਹੀਂ ਦਿਖਦੀ ਵੀ ਐਮਰਜੈਂਸੀ ਸੇਵਾਵਾਂ ਇੱਕ ਪਾਸੇ ਅਸੀਂ ਕਹਿ ਰਹੇ ਹਾਂ, ਹਾਲਾਂਕਿ ਹਿੰਦੁਸਤਾਨ ਦੇ ਵਿੱਚ ਪੂਰਾ ਲੋਕਡਾਊਨ ਚੱਲਿਆ, ਪੂਰਾ ਹਿੰਦੁਸਤਾਨ ਬੰਦ ਰਿਹਾ, ਲੋਕਾਂ ਨੇ ਕੰਮ ਕਿੰਨੇ ਮਹੀਨੇ ਬੰਦ ਰੱਖਿਆ, ਲੇਕਿਨ ਐਮਰਜੈਂਸੀ ਸੇਵਾਵਾਂ ਤਾਂ ਉਸ ਟਾਈਮ ਵੀ ਚੱਲਦੀਆਂ ਸੀਗੀਆਂ। ਉਸ ਟਾਈਮ ਵੀ ਐਮਰਜੈਂਸੀ ਸੇਵਾਵਾਂ ਕਿਤੇ ਨਾ ਕਿਤੇ ਜਾਰੀ ਕੀਤੇ ਹੋਏ ਸੀ, ਹੁਣ ਤੁਸੀਂ ਕਹਿ ਰਹੇ ਵੀ ਇਸ ਐਮਰਜੈਂਸੀ ਸੇਵਾਵਾਂ ਜਾਰੀ ਕੀਤੀਆਂ ਹੋਈਆਂ ਅਸੀਂ ਦਿੱਤੀਆਂ ਹੋਈਆਂ, ਦੂਜੇ ਪਾਸੇ ਲੋਕ ਪਰੇਸ਼ਾਨ ਹੋ ਰਹੇ ਆ। ਦੇਖੋ, ਐਮਰਜੈਂਸੀ ਐਮਰਜੈਂਸੀ ਹੁੰਦੀ ਹੈ, ਐਮਰਜੈਂਸੀ ਨੂੰ ਸਮਝਣ ਦੀ ਜ਼ਰੂਰਤ ਹੈ। ਹਲਾ ਲਾਲਾ ਕਰਕੇ ਝੰਡੇ ਚੱਕ ਕੇ ਕਿਤੇ ਨਾ ਕਿਤੇ ਲੋਕਾਂ ਨਾਲ ਲੜਨਾ ਠੀਕ ਨਹੀਂ ਜੀ ਹੁੰਦਾ।
ਦੇਖੋ, ਪੰਧੇਰ ਸਾਹਿਬ ਨੇ ਇਹ ਵੀ ਗੱਲ ਕਹੀ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਐਮਰਜੈਂਸੀ ਸੇਵਾਵਾਂ ਚੱਲਣਗੀਆਂ, ਤੁਹਾਨੂੰ ਦੱਸ ਦੇ ਨਾ ਐਮਰਜੈਂਸੀ ਸੇਵਾਵਾਂ ਕੀ ਚੱਲੀਆਂ ਨੇ। ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹਦਾ ਵਿਆਹ ਦੀ ਤਰੀਕ ਤੈਅ ਹੋਈ ਹੈ ਉਹ ਜਾ ਸਕਦੇ ਨੇ, ਉਹ ਵੀ ਲਾੜਾ ਰੋਕਿਆ ਗਿਆ ਗੁਰਦਾਸਪੁਰ ਦੇ, ਉਤਾਰ ਲਿਆ ਗਿਆ ਗੱਡੀ ਤੋਂ। ਠੀਕ ਹੈ ਜੀ। ਪਹਿਲੀ ਇਹ ਕੱਲ ਲੋਕਾਂ ਦੇ ਘਰਾਂ ਦੇ ਵਿੱਚ ਦੁੱਧ ਨਹੀਂ ਪਹੁੰਚਿਆ, ਜਦ ਕਿ ਉਹਨਾਂ ਨੇ ਕਿਹਾ ਸੀ ਵੀ ਦੁੱਧ ਸਵੇਰੇ ਚੱਲੇਗਾ 11 ਵਜੇ ਤੱਕ ਸਾਰੇ ਪਾ ਸਕਦੇ ਨੇ, ਕੋਈ ਦੁੱਧ ਦਾ ਪੈਕਟ ਤੱਕ ਨਹੀਂ ਆਇਆ ਕਿਸੇ ਦੇ ਘਰ। ਇਹ ਜੋ ਅੱਜ ਮੈਨੂੰ ਸਵੇਰੇ ਪਤਾ ਲੱਗਿਆ, ਕਈ ਸ਼ਹਿਰਾਂ ਤੋਂ ਮੈਨੂੰ ਖਬਰਾਂ ਆ ਚੁੱਕੀਆਂ ਨੇ ਅਜਿਹੀਆਂ। ਤੇ ਤੀਸਰਾ, ਉੱਥੇ ਕਿਸਾਨਾਂ ਨੇ ਜਵਾਨ ਰੋਕਤੇ, ਉਹਨਾਂ ਦੀ ਕੀ ਗਲਤੀ ਸੀ? ਉਹ ਵੀ ਤਾਂ ਦੇਸ਼ ਦੇ ਲਈ ਡਿਊਟੀ ਦਿੰਦੇ ਨੇ। ਫਿਰ ਤੁਹਾਡੀ ਜਿਹੜੀ ਬਿਆਨਬਾਜ਼ੀ ਸੀ ਵੀ ਅਸੀਂ ਐਮਰਜੈਂਸੀ ਸੇਵਾਵਾਂ ਨਹੀਂ ਰੋਕਾਂਗੇ, ਉਹ ਕਿੱਥੇ ਗਏ ਬਿਆਨਬਾਜ਼ੀ? ਫਿਰ ਤੁਸੀਂ ਇਕੱਲੇ ਬੋਲਣ ਜੋਗੇ ਸੀਗੇ।
ਹਾਂ ਬਿਲਕੁਲ, ਦੇਖੋ ਉਹੀ ਤਾਂ ਗੱਲ ਕਰਦੇ ਆ ਵੀ ਦੇਖਿਆ ਉਹਨਾਂ ਨੂੰ ਇਹ ਨਹੀਂ ਦਿਖਦਾ ਵੀ ਐਮਰਜੈਂਸੀ ਸੇਵਾਵਾਂ 'ਚ ਕਿਆ ਆਉਂਦਾ ਜੀ, ਕਿਹੜੀ ਚੀਜ਼ ਐਮਰਜੈਂਸੀ ਹੁੰਦੀ ਹੈ। ਫਿਰ ਦੂਜੇ ਪਾਸੇ ਤੁਸੀਂ ਕਹਿੰਦੇ ਲੋਕਡਾਊਨ ਦੇ ਵਿੱਚ ਬੈਠ ਰਹੇ, ਤੁਸੀਂ ਅੱਜ ਨਹੀਂ ਬੈਠ ਸਕਦੇ, ਇੱਕ ਦਿਨ ਨਹੀਂ ਬੈਠ ਸਕਦੇ। ਉਹ ਠੀਕ ਆ, ਉਹ ਬਿਮਾਰੀ ਸੀਗੀ, ਉਹ ਪ੍ਰਮਾਤਮਾ ਦਾ ਕਿਤੇ ਨਾ ਕਿਤੇ ਜਿਹੜਾ ਦਿਨ ਸੀਗੇ ਉਹ ਬੰਦੇ ਨੇ ਔਖੇ ਸੌਖੇ ਹੋ ਕੇ ਕੱਢ ਲਏ। ਲੇਕਿਨ ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਲੋਕਡਾਊਨ ਦਾ ਕਿਤੇ ਨਾ ਕਿਤੇ ਅੱਗੇ ਲਿਆ ਕੇ ਉਦਾਹਰਨ ਦੇ ਦਿੰਦੇ ਆ ਵੀ ਲੋਕਡਾਊਨ ਦੇ ਜਿਹਨੂੰ ਕਹਿੰਦੇ ਨੇ ਦੱਬੇ ਹੋਏ ਹਲੇ ਤੱਕ ਤਾਬ ਨਹੀਂ ਆਏ, ਹਲੇ ਤੱਕ ਠੀਕ ਨਹੀਂ ਜੀ ਹੋਏ। ਲੋਕਾਂ ਦੇ ਸਿਰ ਪਰ ਕਰਜ਼ੇ ਚੜੇ ਹੋਏ ਆ, ਜਿਨ੍ਹਾਂ ਦੀਆਂ ਰੇਹੜੀਆਂ ਫੜੀਆਂ ਤੇ ਛੋਟੇ ਮੋਟੇ ਕਾਰੋਬਾਰ ਤੇ ਜਾਂ ਛੋਟੀਆਂ ਮੋਟੀਆਂ ਜ਼ਮੀਨਾਂ ਦੀਆਂ, ਉਹ ਵਿਚਾਰਿਆਂ ਨੂੰ ਅੱਜ ਪੁੱਛ ਕੇ ਦੇਖ ਲਓ ਵੀ ਉਹਨਾਂ ਦਾ ਕਰਜ਼ਾ ਲੱਥਿਆ, 4 ਸਾਲ ਹੋ ਗਏ, ਕਿਸੇ ਨੇ ਪੁੱਛਿਆ ਉਹਨਾਂ ਨੂੰ ਜੀ? ਉਹ ਕਈਆਂ ਦੀਆਂ ਨੌਕਰੀਆਂ ਚਲੇ ਗਈਆਂ, ਕਈਆਂ ਦੀ ਦੁਕਾਨਦਾਰੀ ਚਲੇ ਗਈ, ਕਈਆਂ ਦਾ ਕੋਈ ਬਿਜ਼ਨਸ ਚਲੇਗਾ ਛੋਟਾ ਮੋਟਾ। ਤੁਸੀਂ ਲੋਕਡਾਊਨ ਦੀ ਉਦਾਹਰਨ ਤਾਂ ਦੇ ਦੇਣਾ, ਲੇਕਿਨ ਲੋਕਡਾਊਨ ਦੇ ਉੱਜੜੇ ਹੋਏ ਹਲੇ ਤੱਕ ਬਸੇ ਨਹੀਂ ਯਾਰ, ਕਿੰਨੇ ਸਾਲ ਨਹੀਂ ਬਸਣਗੇ, ਇਹ ਮੈਂ ਸਵਾਲ ਕਰਦਾ ਉਹਨਾਂ ਲੋਕਾਂ ਨੂੰ ਜੀ।
ਜੀ। ਔਰ ਸ਼ਰਮਾ ਜੀ, ਮੇਨ ਇੱਕ ਗੱਲ ਹੈ ਕਿ ਜਿੰਨਾ ਜ਼ੋਰ ਤੁਸੀਂ ਕੱਲ 30 ਤਰੀਕ ਲਈ ਲਾਇਆ, ਸਭ ਨੇ ਲਾਇਆ, ਠੀਕ ਹੈ, ਜਿਹੜੇ ਵੀ ਆਗੂ ਸੀਗੇ, ਪੰਧੇਰ ਸਾਹਿਬ ਨੇ ਬਹੁਤ ਜ਼ੋਰ ਲਾਇਆ ਤੇ ਲੱਖਾਂ ਖਜ਼ਾਨਾ ਵਿੱਚ ਵੜੇ ਰਹੇ। ਜੇ ਇੰਨਾ ਹੀ ਜ਼ੋਰ ਕੱਲ ਜਿਹੜਾ ਲੱਗਿਆ ਪੰਜਾਬ ਦੇ ਵਿੱਚ, ਇੰਨਾ ਜ਼ੋਰ ਖਨੌਰੀ ਬਾਰਡਰ ਲੱਗਦਾ। ਦੇਖੋ, ਇੱਕ ਬੰਦਾ ਮਹੀਨੇ ਤੋਂ ਉੱਪਰ ਹੋ ਗਿਆ, 36ਵਾਂ ਦਿਨ ਹੋ ਗਿਆ ਅੱਜ, ਠੀਕ ਹੈ, ਉਹ ਮਰਨ ਵਰਤੇ ਬੈਠਾ ਹੈ, ਉਹਦਾ ਕੋਈ ਪਤਾ ਨਹੀਂ। ਰਾਤ ਉਹਨਾਂ ਦੀ ਮੈਡੀਕਲ ਰਿਪੋਰਟ ਆਈ ਹੈ ਕਿ ਉਹਨਾਂ ਦੇ ਬਲੱਡ ਟੈਸਟ ਦਿੱਤੇ ਗਏ ਨੇ, ਕਿਉਂਕਿ ਉਹਨਾਂ ਦੀ ਜਿਹੜੀ ਤਬੀਅਤ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ ਦੁਬਾਰਾ। ਤੇ ਇੰਨਾ ਜ਼ੋਰ ਉਹ ਉੱਥੋਂ ਚੱਕ ਕੇ ਡੱਲੇਵਾਲ ਸਾਹਿਬ ਨੂੰ ਹਸਪਤਾਲ ਲੈ ਕੇ ਜਾਣ, ਉਹ ਫਾਇਦਾ ਨਹੀਂ ਹੈ, ਉਹ ਚੰਗਾ ਨਹੀਂ ਹੈ।
ਬਿਲਕੁਲ, ਦੇਖ ਉਹੀ ਤਾਂ ਮੈਂ ਕਹਿ ਰਿਹਾ ਵੀ ਜਿਹੜੀ ਪਲਾਨਿੰਗ ਹੋਣੀ ਚਾਹੀਦੀ ਹੈ ਉਹ ਪਲਾਨਿੰਗ ਨਹੀਂ, ਇੱਕ ਆਕੜ ਧਾਕੜ ਵਾਲੀ ਪਲਾਨਿੰਗ ਜਾਂ ਜਿਹਨੂੰ ਅਸੀਂ ਹਲਾ ਲਾਲਾ ਕਰਕੇ ਚੱਲਣ ਦੀ ਗੱਲ ਕਰਦੇ ਹਾਂ। ਇਸੀ ਕਰਕੇ ਤਾਂ ਅੱਜ ਸਾਡੇ ਹੱਥ ਖਾਲੀ ਹੈ, ਇਸੀ ਕਰਕੇ ਤਾਂ ਅੱਜ ਸਾਡੇ ਤੱਕ ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਨਹੀਂ ਜੀ ਹੋਏ। ਇਹੀ ਕਮੀਆਂ ਕਿਤੇ ਨਾ ਕਿਤੇ ਲੈ ਕੇ ਬੈਠ ਰਹੀਆਂ ਜੀ, ਇਹੀ ਕਮੀਆਂ ਦਾ ਜਿਹੜਾ ਘਾਟਾ ਕਿਤੇ ਨਾ ਕਿਤੇ ਪੂਰਾ ਨਹੀਂ ਹੋਣਾ। ਲੇਕਿਨ ਆਮ ਪਬਲਿਕ ਕਿਉਂ ਇਸ ਚੀਜ਼ ਨੂੰ ਭੁਗਤੇ ਜੀ? ਗਲਤੀ ਚਾਰ ਬੰਦੇ ਕਰਨ, ਪੂਰੀ ਪਬਲਿਕ ਕਿਉਂ ਭੁਗਤੇ ਜੀ? ਇਸੀ ਕਰਕੇ ਅਸੀਂ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ, ਠੀਕ ਹੈ, ਕੋਈ ਵੀ ਪ੍ਰੋਗਰਾਮ ਤੁਸੀਂ ਤੈਅ ਕਰਨਾ, ਕੋਈ ਵੀ ਤੁਸੀਂ ਇਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਨੀ ਹੈ, MSP ਦੀ ਗੱਲ ਕਰਨੀ ਹੈ, ਤਾਂ ਸਿੱਧੀ ਦਿੱਲੀ ਜਾਣ ਦੀ ਗੱਲ ਕਰੋ। ਸਭ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਬਾਪੂ ਡੱਲੇਵਾਲ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਦਵਾਈ ਪਾਣੀ, ਉਹਨਾਂ ਨੂੰ ਰੋਟੀ ਪਾਣੀ ਖਿਲਾ ਕੇ ਕਿਤੇ ਨਾ ਕਿਤੇ ਤੰਦਰੁਸਤ ਕਰਕੇ ਆਪਣੇ ਵਿੱਚ ਬਿਠਾਓ, ਆਪਣੇ ਨਾਲ ਲਾਓ। ਅਗਰ ਐਦਾਂ ਦੇ ਬਜ਼ੁਰਗ ਨੂੰ ਕੁਝ ਹੋ ਜਾਂਦਾ, ਸਾਡਾ ਆਮ ਹੌਸਲਾ ਟੁੱਟ ਜਾਊਗਾ। ਇਹਨਾਂ ਬਜ਼ੁਰਗਾਂ ਦਾ ਕਿਤੇ ਨਾ ਕਿਤੇ ਸਾਡੇ ਉੱਤੇ ਆਸ਼ੀਰਵਾਦ ਚਾਹੀਦਾ, ਤਾਂ ਹੀ ਕਿਤੇ ਨਾ ਕਿਤੇ ਹੌਸਲਾ ਲੈ ਕੇ ਅਸੀਂ ਧਰਨਿਆਂ ਤੇ ਬੈਠੂਗੇ, ਤਦੇ ਕਿਤੇ ਨਾ ਕਿਤੇ ਸਰਕਾਰਾਂ ਨਾਲ ਲੜੂਗੇ ਜੀ।
ਪਰ ਸ਼ਰਮਾ ਜੀ, ਉੱਧਰ ਦਾ ਕਿਸੇ ਦਾ ਧਿਆਨ ਨਹੀਂ ਹੈ ਨਾ। ਇਹ ਤਾਂ ਸਾਰੇ ਹੁਣ ਆਪਣੀ ਆਪਣੀ ਯਾਨੀ ਪ੍ਰਧਾਨਗੀਆਂ ਦਿਖਾ ਰਹੇ ਨੇ। ਜੇ ਕੱਲ ਨੂੰ ਕੋਈ ਸਰਕਾਰ ਮੰਨ ਜਾਂਦੀ ਹੈ ਤਾਂ ਕੱਲ ਨੂੰ ਪੰਧੇਰ ਸਾਹਿਬ ਹੋ ਗਏ, ਜਿਹੜੇ ਵੀ ਆਗੂ ਇਸ ਟਾਈਮ ਬਣੇ ਹੋਏ ਅੱਗੇ, ਇਹ ਕਹਿਣਗੇ ਵੀ ਅਸੀਂ ਬੰਦ ਕਰਾਇਆ ਸੀਗਾ, ਅਸੀਂ ਖੜੇ ਸੀ, ਅਸੀਂ ਬਿਆਨਬਾਜ਼ੀ ਕੀਤੀ ਸੀ ਤਾਂ ਲੋਕ ਆਏ ਨੇ। ਤਾਂ ਤੁਹਾਡੀ ਗੱਲ ਸਹੀ ਹੈ, ਡੱਲੇਵਾਲ ਸਾਹਿਬ ਨਾਲ ਅੱਜ ਕੋਈ ਨਹੀਂ ਖੜਿਆ, ਉਸ ਦੀ ਆਪਣੀ ਫਸਲ ਖਰਾਬ ਹੋ ਗਈ, ਜਿਹੜਾ ਕਿ ਪੰਜਾਬ ਕੀ ਪੂਰੇ ਹਿੰਦੁਸਤਾਨ ਦੀਆਂ ਫਸਲਾਂ ਦੀ ਰਾਖੀ ਦੇ ਜਿੱਥੇ ਮਰਨ ਵਰਤ ਤੇ ਬੈਠਾ ਹੈ, ਉਹਦੀ ਯਾਨੀ ਕਿ ਫਸਲ ਨੂੰ ਗੁਲਾਬੀ ਸੁੰਡੀ ਪੈ ਗਈ, ਉਹਦੇ ਲਈ ਤਾਂ ਕੋਈ ਨਹੀਂ ਖੜਿਆ, ਸਿਰਫ ਬਿਆਨਬਾਜ਼ੀ ਸਾਹਮਣੇ ਆ ਰਹੀ ਹੈ। ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਦੇਖੋ, ਮੇਰਾ ਕਿਸੇ ਕਿਸਾਨ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਅਸੀਂ ਉਹਨਾਂ ਦੇ ਹੱਕ 'ਚ ਹਮੇਸ਼ਾ ਹੀ ਖੜੇ ਆਏ ਹਾਂ, ਪਰ ਜਦੋਂ ਕੱਲ੍ਹ ਇਹ ਵੀਡੀਓ ਦੇਖੇ ਤਾਂ ਥੋੜਾ ਜਿਹਾ ਮਨ ਸਾਡਾ ਵੀ ਖਰਾਬ ਹੁੰਦਾ ਹੈ ਕਿ ਆਮ ਲੋਕ ਬਹੁਤ ਜ਼ਿਆਦਾ ਤੰਗ ਹੋਏ, ਪਰੇਸ਼ਾਨ ਹੋਏ। ਸ਼ਰਮਾ ਜੀ।
ਦੇਖੋ, ਜੋ ਗੱਲਾਂ ਅਸੀਂ ਰੋਜ਼ ਕਹਿੰਦੇ ਆ ਜਾਂ ਮੈਂ ਪਹਿਲਾਂ ਕਹਿਣਾ ਹੁੰਦਾ, ਉਹੀ ਗੱਲ ਮੈਂ ਅੱਜ ਕਹਿਣਾ ਵੀ ਰਿਜ਼ਲਟ ਕਿਆ ਨਿਕਲਿਆ ਜੀ?
ਜੀ। ਜੀ।
ਪੰਜਾਬ ਬੰਦ ਹੋਇਆ, ਕਿਆ ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਕੋਲ ਆਇਆ ਗੱਲ ਕਰਨ? ਕਿਆ ਬਾਪੂ ਡੱਲੇਵਾਲ ਸਾਹਿਬ ਦਾ ਕਿਤੇ ਨਾ ਕਿਤੇ ਜਿਹੜਾ ਅਨਸ਼ਨ ਖਤਮ ਕਰਵਾਇਆ ਸਰਕਾਰਾਂ ਨੇ? ਕਿਆ ਕੁਝ ਹੋਇਆ? ਟਸ ਤੇ ਮਸ ਨਹੀਂ ਜੀ ਹੋਇਆ, ਉੱਕਣਾ ਹੀ ਆ, ਲੇਕਿਨ ਪਰੇਸ਼ਾਨ ਲੋਕ ਹੋਏ ਆ ਜੀ। ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ, ਇਹ ਮਨ ਦੇ ਵਿੱਚ ਲੈ ਕੇ ਚੱਲਣਾ ਪਊਗਾ ਵੀ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ, ਅਸੀਂ ਸਰਕਾਰਾਂ ਨੂੰ ਪਰੇਸ਼ਾਨ ਕਰਨਾ, ਅਸੀਂ ਸਰਕਾਰਾਂ ਦੇ ਉਹ ਡਿਪਾਰਟਮੈਂਟਾਂ ਨੂੰ, ਵਿਭਾਗਾਂ ਨੂੰ ਪਰੇਸ਼ਾਨ ਕਰਨਾ ਜਿਹੜੇ ਕਿਤੇ ਨਾ ਕਿਤੇ ਇਸ ਚੀਜ਼ ਤੇ ਗੌਰ ਨਹੀਂ ਜੀ ਕਰਦੇ। ਅਸੀਂ ਲੋਕ ਪਰੇਸ਼ਾਨ ਨਹੀਂ ਕਰਨੇ, ਲੋਕਾਂ ਦਾ ਸਹਿਯੋਗ ਲੈਣਾ, ਪੰਜਾਬ ਵਾਸੀਆਂ ਦਾ ਸਹਿਯੋਗ ਲੈਣਾ। ਹਾਲਾਂਕਿ ਸਹਿਯੋਗ ਪੂਰੇ ਹਿੰਦੁਸਤਾਨ ਭਾਰਤ ਦਾ ਹੋਣਾ ਚਾਹੀਦਾ। ਜਿੱਥੇ ਸਾਨੂੰ ਸ਼ਰਮ ਆਉਂਦੀ ਹੈ, ਸਭ ਤੋਂ ਬੜੀ ਸ਼ਰਮ ਇਹ ਆਉਂਦੀ ਹੈ, ਅੱਜ ਅਗਰ ਕਿਸਾਨ ਅੱਗੇ ਹੋਇਆ, ਕਿਤੇ ਨਾ ਕਿਤੇ ਹੌਸਲੇ ਨਾਲ ਹੋਇਆ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸਾਡੇ ਤੇ ਪ੍ਰਮਾਤਮਾ ਦਾ ਸਿੱਧਾ ਆਸ਼ੀਰਵਾਦ ਆ। ਜਿਸ ਧਰਤੀ ਤੇ ਅਸੀਂ ਬੈਠੇ ਆ, ਇਹ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਲੇਕਿਨ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਚੱਲਣਾ, ਕਿਤੇ ਨਾ ਕਿਤੇ ਸਿਸਟਮ 'ਚ ਚੱਲ ਕੇ ਆਪਣੇ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਦੀ ਗੱਲ ਕਰਨੀ ਹੈ, MSP ਦੀ ਗੱਲ ਕਰਨੀ ਹੈ, ਉਹ ਇਸ ਹਿਸਾਬ ਨਾਲ ਕਰਨੀ ਹੈ, ਪਲਾਨਿੰਗ ਇਸ ਹਿਸਾਬ ਨਾਲ ਹੋਣੀ ਚਾਹੀਦੀ ਹੈ ਵੀ ਲੋਕਾਂ ਦੀ ਪਰੇਸ਼ਾਨੀ ਵੀ ਨਾ ਹੋਵੇ, ਲੋਕਾਂ ਨੂੰ ਪਰੇਸ਼ਾਨ ਨਾ ਹੋਣ ਲੋਕ। ਕਿਤੇ ਨਾ ਕਿਤੇ ਅਸੀਂ ਦਿੱਲੀ ਜਾ ਕੇ ਆਪਣਾ ਮਸਲਾ ਵੀ ਹੱਲ ਕਰਾ ਸਕੀਏ, ਸਰਕਾਰ ਨੂੰ ਗੋਡਿਆਂ ਦੇ ਬਲ ਲਿਆ ਸਕੀਏ। ਲੇਕਿਨ ਇਹ ਸੋਚਣਾ, ਇਹਦੇ ਵਿੱਚ ਹੋਣਾ ਟਾਈਮ ਲੱਗੂਗਾ ਜੀ। ਜਦੋਂ ਇਹ ਲੋਕ ਸੋਚ ਲੈਣਗੇ, ਇਹ ਮੋਢੀ ਸੋਚ ਲੈਣਗੇ, ਉਹ ਸਾਨੂੰ ਨਹੀਂ ਜੀ ਲੱਗਦਾ ਫਿਰ ਕਿਤੇ ਨਾ ਕਿਤੇ 2 ਦਿਨ ਦੂਰ ਹੋਊਗਾ ਵੀ ਜਿੱਦਣ ਕਿਤੇ ਨਾ ਕਿਤੇ ਸਰਕਾਰ ਗੋਡਿਆਂ ਦੇ ਬਲ ਨਹੀਂ ਆਊਗੀ ਜੀ।
ਸੋ ਸ਼ਰਮਾ ਜੀ, ਜੋ ਕੱਲ ਹੋਇਆ ਉਹ ਠੀਕ ਤਾਂ ਨਹੀਂ ਹੋਇਆ ਤੇ ਅਸੀਂ ਨਾ ਤਾਂ ਕਿਸੇ ਕਿਸਾਨ ਦਾ ਵਿਰੋਧ ਕਰਦੇ ਹਾਂ। ਜੋ ਹੋਇਆ ਚਲੋ ਉਹ ਇੰਨਾ ਵਧੀਆ ਰਿਹਾ ਕਿ ਪੰਜਾਬ ਦੇ ਵਿੱਚ ਕਿਤੇ ਕੋਈ ਯਾਨੀ ਕਿ ਮਾਹੌਲ ਖਰਾਬ ਨਹੀਂ ਹੋਇਆ, ਜਿਵੇਂ ਕਿ ਅਸੀਂ ਸਾਰੇ ਆਸ ਵੀ ਕਰ ਰਹੇ ਸੀ ਕਿ ਨਾ ਹੋਵੇ। ਤੇ ਸ਼ਰਮਾ ਜੀ, ਤੁਸੀਂ ਸਾਨੂੰ ਕੱਲ ਦੀ ਸਾਰੀ ਅਪਡੇਟ ਦਿੱਤੀ, ਤੁਹਾਡਾ ਬਹੁਤ ਧੰਨਵਾਦ। ਮੈਂ ਤੁਹਾਨੂੰ ਫਿਰ ਕਿਸੇ ਦੁਬਾਰਾ ਲਾਈਵ ਮੁੱਦੇ ਲੈ ਕੇ ਜੁੜਾਂਗਾ ਜੀ।
ਬਿਲਕੁਲ, ਧੰਨਵਾਦ ਜੀ। ਲੇਕਿਨ ਮੈਂ ਇੱਕ ਗੱਲ ਕਹੂੰਗਾ ਵੀ ਦੇਖੋ, ਅਸੀਂ ਕਦੇ ਵਿਰੋਧਤਾ ਨਹੀਂ ਜੀ ਕਰੀ।
ਜ਼ਰੂਰ ਜ਼ਰੂਰ। ਜੀ ਜੀ।
ਜਦ ਤੋਂ ਧਰਨਾ ਚੱਲਦਾ ਆ ਰਿਹਾ, 4 ਸਾਲ ਹੋ ਗਏ, 4 ਸਾਲ ਤੋਂ ਉੱਤੇ ਹੋ ਗਏ, ਜਦ ਤੋਂ ਲੈ ਕੇ ਹੁਣ ਤੱਕ ਅਸੀਂ ਸਪੋਰਟ ਕਰਦੇ ਆਂ ਤੇ ਕਰਦੇ ਰਹੋਗੇ। ਅਸੀਂ ਵਿਰੋਧਤਾ ਉਹ ਕੰਮਾਂ ਦੀ ਕਰਦੇ ਆਂ ਜਿਹੜੇ ਕਿਤੇ ਨਾ ਕਿਤੇ ਲੋਕਾਂ ਨੂੰ ਨੁਕਸਾਨ ਪਹੁੰਚਾ ਰਹੇ ਆ, ਕਿਸਾਨਾਂ ਨੂੰ ਨੁਕਸਾਨ ਪਹੁੰਚਾ ਰਹੇ ਆ ਜਾਂ ਸਾਡੇ ਸਿਸਟਮ ਨੂੰ ਨੁਕਸਾਨ ਪਹੁੰਚਾ ਰਹੇ ਆ ਜਾਂ ਕਿਤੇ ਨਾ ਕਿਤੇ ਜਿਸ ਰਸਤੇ ਤੇ ਅਸੀਂ ਚੱਲਦੇ ਆ ਉਸ ਰਸਤੇ ਤੇ ਕੰਡੇ ਬੀਜ ਰਹੇ ਆ। ਇਦਾਂ ਦਾ ਕੋਈ ਕੰਮ ਨਾ ਕਰਨ ਜੋ ਸਾਨੂੰ ਨੁਕਸਾਨ ਹੋਵੇ। ਪਲਾਨਿੰਗ ਨਾਲ ਚੱਲਣ। ਪੂਰਾ ਪੰਜਾਬ ਕਿਸਾਨਾਂ ਦੇ ਨਾਲ ਆ, ਪੂਰਾ ਪੰਜਾਬ ਇਸ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਨੂੰ ਤਿਆਰ ਆ, ਤੁਹਾਡੇ ਨਾਲ ਆ, ਸਪੋਰਟ ਕਰਦਾ, ਲੇਕਿਨ ਸਿਸਟਮ 'ਚ ਚੱਲੋ। ਧੰਨਵਾਦ ਜੀ, ਬਹੁਤ ਬਹੁਤ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਸੀਗੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ। ਬਹੁਤ ਵਧੀਆ ਵਿਚਾਰ ਦਿੱਤੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਸਮਰਥਨ ਕਰਦੇ ਹਾਂ, ਅਸੀਂ ਕਰ ਵੀ ਰਹੇ ਹਾਂ। ਇਹ ਪੰਜਾਬੀ ਟੀਮ ਦੇ ਵੱਲੋਂ ਪੂਰਾ ਸਮਰਥਨ ਕੀਤਾ ਜਾ ਰਿਹਾ ਜਿਆਦਾ ਖਨੌਰੀ ਬਾਰਡਰ ਤੇ, ਯਾਨੀ ਕਿ ਇਹ ਮਰਨ ਵਰਤੇ ਬੈਠੇ ਨੇ। ਉਸ ਤੋਂ ਪਹਿਲਾਂ ਵੀ ਜਦੋਂ ਇਹ ਸ਼ੁਰੂ ਹੋਇਆ ਸੀਗਾ ਐਮਐਸਪੀ ਦਾ ਰੋਲਾ, ਉਹ ਸਾਲਾਂ ਤੋਂ ਅਸੀਂ ਨਾਲ ਜੁੜੇ ਹੋਏ ਹਾਂ। ਪਰ ਗੱਲ ਇਹ ਹੈ ਕਿ ਜਿਹੜੀ ਕੱਲ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਉਹ ਲੋਕਾਂ ਵੱਲੋਂ ਸਮਰਥਨ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਜਿਹੜੀਆਂ ਕੁਝ ਗੱਲਾਂ ਬਾਤਾਂ ਸਾਹਮਣੇ ਆਈਆਂ ਜਿਹਦੇ ਲੋਕ ਪਰੇਸ਼ਾਨ ਹੋਏ, ਤਾਂ ਆਮ ਲੋਕਾਂ ਦਾ ਹੀ ਕਹਿਣਾ ਸੀਗਾ ਕਿ ਸਾਡਾ ਹੀ ਗਲਤੀ ਕੀ ਹੈ, ਜੇਕਰ ਤੁਸੀਂ ਧਰਨਾ ਲਾਣਾ ਹੈ ਤਾਂ ਦਿੱਲੀ ਜਾਓ, ਉੱਥੇ ਮੰਤਰੀਆਂ ਦੇ ਘਰਾਂ ਦੇ ਬਾਹਰ ਬੈਠੋ, ਸਾਨੂੰ ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੀਆਂ ਅਸੀਂ ਕਈ ਉਦਾਹਰਨਾਂ ਤੇ ਗੱਲਬਾਤ ਵੀ ਕੀਤੀ ਹੈ। ਸੋ ਦੋਸਤੋ, ਧਰਨਾ ਹੁਣ ਕਦ ਤੱਕ ਲੱਗੇਗਾ, ਕੀ ਹੋਏਗਾ, ਕੀ ਸਰਕਾਰ ਮੰਗਾਂ ਮੰਨੇਗੀ ਜਾਂ ਨਹੀਂ ਮੰਨੇਗੀ? ਹੁਣ ਪੰਜਾਬ ਬੰਦ ਦੇ ਕਾਲ ਤੇ ਜਿਹੜੀ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਤਾਂ ਪੰਧੇਰ ਸਾਹਿਬ ਕਹਿ ਰਹੇ ਨੇ ਕਿ ਸਾਨੂੰ ਬਹੁਤ ਸਮਰਥਨ ਮਿਲਿਆ। ਕੀ ਇਹ ਸਮਰਥਨ ਦਾ ਕੋਈ ਅਸਰ ਪਏਗਾ ਬੀਜੇਪੀ ਸਰਕਾਰ ਤੇ? ਇਹਦਾ ਸਭ ਆਉਣ ਵਾਲਾ ਸਮਾਂ ਦੱਸੇਗਾ ਤੇ ਜੋ ਵੀ ਦੀ ਅਪਡੇਟ ਆਏਗੀ ਉਹ ਸਭ ਤੋਂ ਪਹਿਲਾਂ ਤੁਹਾਨੂੰ ਨਸ਼ਰ ਕੀਤੀ ਜਾਏਗੀ aone punjabi tv ਤੇ। ਤੇ ਤੁਸੀਂ ਜੁੜੇ ਰਹੋ aone punjabi tv ਨਾਲ। ਤੇ ਦੋਸਤੋ, ਮੈਨੂੰ ਦਿਓ।